ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦਾ? ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਭਾਊ ਹੁਣਾਂ ਦਾ, ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ ਇਸ ਫਾਰਮ ਤੇ, ਇਸ ਕਿੱਲੇ ਦੇ ਉੱਪਰ। ਅੱਜ ਵੀ ਦੋਸਤੋ ਟੋਟਲ ਨਾਗ ਆਪਾਂ ਤੁਹਾਨੂੰ 7 ਕੁ ਦਿਖਾਉਣੇ ਆ। ਆਲਮੋਸਟ ਪਸ਼ੂ ਸਾਰੇ ਸੋਏ ਸਵਾਏ ਦਿਖਾਉਣੇ ਆ ਤੁਹਾਨੂੰ। ਇੱਕ ਮੱਝ ਉਹ ਲਾਸਟ ਵਿੱਚ ਦਿਖਾਵਾਂਗੇ, ਉਹ ਦਿਨ ਲੈਂਦੀ ਆ, ਕੱਚੀ ਆ ਮੱਝ। ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿਆਂ, ਸਭ ਮੇਰੇ ਭੈਣ ਭਰਾ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਰਾਜ ਸਿਆਂ, ਠੀਕ ਠਾਕ ਆ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਭਾਊ ਜੀ, ਕਾਇਮ ਸਿਹਤਾਂ?
ਹਾਂ ਠੀਕ ਆ ਰਾਜ ਸਿਆਂ, ਬੜਾ ਵਧੀਆ, ਮਹਾਰਾਜ ਕਿਰਪਾ ਕਰੇ, ਬੜਾ ਵਧੀਆ, ਠੀਕ ਠਾਕ
ਠੀਕ ਆ, ਠੀਕ ਹੈ ਜੀ। ਤੇ ਲੈ ਵੀ ਗਰਲਾਲ, ਕੀ ਹਾਲ ਨੇ ਭਰਾ?
ਬੜੇ ਵਧੀਆ ਸੰਧੂ ਸਾਹਿਬ, ਬੜੇ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਭਰਾ ਮੇਰਿਆ, ਬਹੁਤ ਵਧੀਆ, ਠੀਕ ਹੈ ਜੀ।
ਵਧੀਆ ਚਾਹੀਦੇ ਆ।
ਤੇ ਭਾਊ ਜੀ, ਵੈਸੇ ਗੱਲ ਕਹਿਣ ਨੂੰ ਤਾਂ ਭਾਵੇਂ ਚਲੋ ਜੋ ਮਰਜ਼ੀ ਕਹੀਏ, ਬਾਕੀ ਮਾਲ ਨੂੰ ਨਵਾਉਣ ਧਵਾਉਣ ਇਹਨਾਂ ਸਾਂਭਣ 'ਚ ਬੜਾ ਯੁੱਧ ਲੱਗਦਾ ਹੈ।
ਪੂਰਾ। ਤੇ ਕੋ ਨਾਗ ਆਪਣੇ ਤੋਂ ਘਰ ਦੇ ਵੀ ਜਿਹੜੇ 8-10 ਟਿਕੇ ਆ ਨਾ, ਆਵੇ ਇਸ ਪਾਸੇ 5-7 ਆ, ਮਤਲਬ ਮੇਰੇ ਹਿਸਾਬ ਚ ਜ਼ਿਆਦਾ ਨੀ ਗਾ ਤੇ 17 ਕੁ ਨਾਗ ਆਪਣੇ ਕੋਲ ਹੈਗੇ ਇਸ ਟਾਈਮ ਤੇ।
ਹਾਂ ਹਾਂ ਹਾਂ। ਇਸ ਇੱਕ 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 ਗੱਲ ਇਹ ਵੀ ਹੈ ਵੀ ਇੱਕ ਤਾਂ ਹੁੰਦਾ ਬੰਦਿਆਂ ਤੋਂ ਕੰਮ ਕਰਾ ਲੈਣਾ, ਇੱਕ
ਤਿੰਨ ਚਾਰ ਮਗਰ ਲਈਆਂ।
ਆਪ ਕਰਨਾ ਰਾਜ ਸਿਆਂ।
ਹੁੰਦਾ ਵੀ A to Z ਯਾਰ, ਸਵੇਰ ਤੋਂ ਉੱਠ ਕੇ ਦੁੱਧ ਚੋਣਾ, ਪੱਠਾ ਡੱਕਾ ਕਰਨਾ, ਪਾਉਣਾ, ਕੁਤਰਨਾ, ਵੀ ਗੋਹਾ ਭਾੜਾ ਪਾਸੇ
ਹਾਂ ਹਾਂ
ਸੰਧੂ ਸਾਹਿਬ ਸਿਦਕ ਨਹੀਂ ਆਉਂਦਾ ਨਜ਼ਰ।
ਕਰਨਾ। ਹਾਂ
ਰਾਜ ਸਿਆਂ, ਇੰਨੇ ਫਲਾਂ ਹੀ ਤੇ ਫਲ ਦੀ ਨਿਸ਼ਾਨੀ ਲਾਉਣੀ ਪੈਂਦੀ ਆ। ਆਹ ਦੋ ਤਿੰਨ ਉਧਰ ਬੱਧੇ ਆ, ਉੱਧਰ ਪਤਾ ਨਹੀਂ ਲੱਗਦਾ ਕਿਹੜਾ ਕਿਹਦਾ ਕਿਹੜਾ ਕਿਹਦਾ ਵਾ।
ਹਾਂ, ਸਹੀ ਆ। ਲਓ ਦੋਸਤੋ, ਪਸ਼ੂ ਦੋ ਰੱਖੇ ਹੋਣ ਤਾਂ ਮੈਨੂੰ ਲੱਗਦਾ ਵੀ ਸਾਰੇ ਪਰਿਵਾਰ ਨੂੰ ਆਉਂਦੇ ਨਾ, ਜਿਵੇਂ ਕਮਲ ਜਿਹਾ ਪੈ ਜਾਂਦਾ।
ਹੈਂ। ਮੈਂ ਨਾ ਦੋ ਜਿਹਨੇ ਰੱਖਣਾ ਉਹਦੇ ਘਰੇ ਲੜਾਈ ਪੈਂਦੀ, ਤੂੰ ਪਾ ਤੂੰ ਪਾ, ਇੱਥੇ ਵੇਲਾ ਚੱਲ ਸੋ ਚੱਲ।
ਹਾਂ ਬਾਕੀ ਉਦਮ ਕਰਨਾ ਬੜਾ ਜ਼ਰੂਰੀ ਆ। ਜੇਕਰ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਉਦਮ ਕਰਦੇ ਆ, ਮਿਹਨਤ ਕਰਦੇ ਆ, ਤੇ ਫਲ ਜ਼ਰੂਰ ਮਿਲਦਾ।
ਹਾਂਜੀ ਹਾਂਜੀ।
ਬਾਕੀ ਤੁਸੀਂ ਆ ਵੇਖੋ, ਬਹੁਤ ਵਧੀਆ ਮਾਲ, ਚੰਗਾ ਸਾਫ ਸੁਥਰਾ।
ਨਹੀਂ ਤੇ
ਹਾਂਜੀ,
ਰਾਜ ਸਾਹਿਬ, ਉਹ ਦੁਨੀਆ ਕੰਮ ਛੱਡਣ ਨੂੰ ਹਟ ਗਈ ਆ। ਸਾਡੇ ਹੁਣ ਆਂਢ ਗੁਆਂਢ ਜਿੰਨੇ ਵੀ ਆ, ਮੇਰੇ ਸਾਹ 30-40 ਘਰ ਆ, ਡੋਲ ਫੜ ਕੇ ਭੱਜੇ ਆਉਂਦੇ, ਕਿਲੋ ਦੇ, 2 ਕਿਲੋ ਦੇ, 3 ਦੇ ਪੱਠੇ ਪਾ ਕੇ ਖੁਸ਼ ਨਹੀਂ ਕੋਈ,
ਸਹੀ ਹੈ ਜੀ,
ਦੁੱਧ ਕਿੱਥੇ ਮਿਲਦਾ ਪਿਆ?
ਬਿਲਕੁਲ ਉਹ ਰੱਖਣੋਂ ਹਟ ਗਏ ਪਹੂ।
ਬਿਲਕੁਲ ਜੀ,
ਤੇ ਆਂਦੇ ਸਾਰੀ ਦਿਹਾੜੀ ਏਸੀ ਥੱਲੇ ਬੈਠਿਆਂ ਬਿਮਾਰੀ ਦਾ ਘਰ ਹੀ।
ਸਹੀ ਹੈ ਜੀ।
ਮੇਰਾ 1 ਕੁਇੰਟਲ ਤੇ 18 ਕਿਲੋ ਵਜਨ ਹੋ ਗਿਆ ਸੀ, ਮੇਰੇ ਹਿਸਾਬ ਚ ਹੁਣ 70-72 ਕਿਲੋ ਹੋਊਗਾ ਜੇ ਕੰਮ ਕੀਤਾ ਤੇ।
ਆਹ ਹਾਂ, ਕੰਮ ਕੀਤਾ,
2 ਸਾਲ ਦਾ ਮੂੰਹ ਵੀ ਵਿਹਲੀਆਂ ਹੀ ਖਾਧੀਆਂ। ਨਹੀਂ ਸਹੀ ਗੱਲ, ਸਾਰੀ ਉਮਰ ਕੀਤਾ, ਵਿਹਲਾ ਬੰਦਾ ਨਹੀਂ ਕਾਹੇ ਜੋਗਾ।
ਸਹੀ ਹੈ।
ਹਾਂਜੀ
ਨਹੀਂ ਭਾਊ ਜੀ, ਚਲੋ ਬਹੁਤ ਹਨਾ, ਤੁਹਾਨੂੰ ਵੀ ਚਲੋ ਸਲਾਮ ਆ ਵੀ ਇੰਨੀ ਚਲੋ ਮਿਹਨਤੀ ਆ। ਇਹ ਵੀ ਬਹੁਤ ਵੱਡਾ ਉਦਮ ਆ ਵੀ ਸਾਰੇ ਵੀਰਾਂ ਭਰਾਵਾਂ ਨੂੰ ਦੂਰ ਦੂਰ ਤੱਕ ਮਾਲ ਪਹੁੰਚਾਉਣਾ।
ਹਾਂਜੀ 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 ਹਾਂਜੀ
ਇੱਕੋ ਘਰ ਦੇ ਵਿੱਚੋਂ 8-7 ਨਗ ਜਦੋਂ ਇਕੱਠੇ ਕਰਨੇ ਪੈਣ, ਉਦੋਂ ਪਤਾ ਲੱਗਦਾ।
ਬਿਲਕੁਲ ਜੀ,
ਹਾਂਜੀ।
ਪਤਾ ਲੱਗਦਾ ਜੀ।
ਅਜੇ ਲਾ ਲਓ ਹਿਸਾਬ, ਆਪਾਂ ਨੂੰ ਪਾਈ ਨੂੰ 4, ਕਿੰਨੀ ਤਰੀਕ ਨੂੰ ਪਾਈ?
ਹਾਂ
7 ਨੂੰ, ਕਿੰਨੀ ਆਪਾਂ ਨੇ 5 ਨੂੰ ਪਾਈ ਸੀ, 5 ਨੂੰ ਪਾਈ ਤੇ ਅੱਜ ਕਿੰਨੀ ਹੋ ਗਈ ਆ?
ਹਾਂਜੀ ਹਾਂਜੀ। ਅੱਜ ਫੇਰ 8 7 ਹੀ ਹੋਈ ਹੈ।
ਆ ਆ ਆ
7 ਤੇ ਵੇਲਾ ਮਤਲਬ ਕੀ ਨਾਮ ਆ, 7-8 ਫੇਰ ਆਪਾਂ ਨਾਗ ਜਿਹੜੇ ਇਕੱਠੇ ਕੀਤੇ ਆ, ਤਿੰਨ ਬਾਰ ਲਈਆਂ ਪਈਆਂ।
ਹਾਂ ਹਾਂ
ਤੇਰੀ ਤਦੇ ਮਿੰਨਤ ਕੀਤੀ ਭਰਾਵਾ, ਨਾਗ ਜ਼ਿਆਦੇ ਹੀ ਆਣ ਕੇ ਨਿੰਦ ਪਸੰਦ ਕਰਦਾ, ਸਾਰੀ ਰਕਮ ਮੋੜਾਂਗੇ।
ਹਾਂ, ਠੀਕ ਹੈ ਜੀ।
ਕੀ ਚੱਕਰ, ਆਪਣਾ ਪਹੂ ਆਪਣੇ ਘਰੇ ਆ,
ਆ ਲਓ ਵੀ ਦੋਸਤੋ, ਇਹ ਤਾਂ ਗੱਲਾਂ ਬਾਤਾਂ ਨੇ ਇੱਕ ਸ਼ੁਰੂਆਤੀ, ਤੇ ਫਿਲਹਾਲ ਨਾਲ ਦੀ ਨਾਲ ਹੀ ਆਪਾਂ ਸ਼ੁਰੂਆਤ ਕਰਾਂਗੇ, ਮੱਝਾਂ ਦਿਖਾਉਂਦੇ ਜਾਵਾਂਗੇ। ਤੇ ਮੇਰਾ ਵੀਰ ਇੱਕ ਵਾਰੀ ਵੀਡੀਓ ਪੂਰੀ ਤਸੱਲੀ ਨਾਲ ਗੱਲਬਾਤ ਪੂਰੀ ਸਮਝ ਲਿਆ ਕਰੋ, ਉਸ ਤੋਂ ਬਾਅਦ ਬੇਨਤੀ ਹੈ ਸਾਰੇ ਭਰਾਵਾਂ ਨੂੰ, ਉਸ ਤੋਂ ਬਾਅਦ ਸੌਦਾ ਕਰਿਆ ਕਰੋ, ਠੀਕ ਹੈ ਜੀ। ਦੂਰੋਂ ਨੇੜਿਓਂ ਤੁਰਨਾ ਹੁੰਦਾ, ਅੱਧੀ ਪਚੱਧੀ ਗੱਲ ਸੁਣ ਕੇ ਨਾ ਭੱਜਿਆ ਕਰੋ, ਠੀਕ ਹੈ ਜੀ। ਲੈ ਭਾਊ ਜੀ ਸ਼ੁਰੂਆਤ ਕਰ ਲਈਏ ਪਹਿਲੇ ਨੰਬਰ ਤੇ ਇਸੇ ਮੱਝ ਤੋਂ।
ਹਾਂਜੀ, ਇਹ niliravi ਦੀ ਆ। ਉਹ ਇਹਦੇ ਮਗਰ ਕੱਟੀ ਜਿਹੜੀ ਬੈਠੀ ਆ, ਉਹ ਕੋਈ 20 ਦੀ ਲਾ ਲੇ, ਕੋਈ 25 ਦੀ ਲਾ ਲੇ, ਕੋਈ ਰਾਜ ਸਾਹਿਬ ਮਹੀਨੇ ਦੀ ਲਾ ਲੇ।
ਅੱਛਾ ਜੀ,
ਕੱਟੀ ਵੇਖ
ਆਪਾਂ ਨਾਲ ਦੀ
ਠੀਕ ਹੈ ਜੀ,
ਕਿਸ ਤਰ੍ਹਾਂ ਮਾਂ ਪਲੀ ਆ ਪੂਰੀ ਐ, ਇਸ ਵੇਲੇ ਐ ਕਾਮਯਾਬ ਆ ਦੇ।
ਕੋਈ ਨਹੀਂ,
ਠੀਕ ਹੈ ਜੀ,
ਤੇ ਹਾਂ,
ਸਾਡੀ ਨਿਗਾਹ ਜੋ 20 ਦਿਨਾਂ ਦੀ ਕੱਟੀ ਆ।
ਠੀਕ ਹੈ ਜੀ।
ਹਾਂਜੀ,
ਤੇ
ਅੱਜ ਮੰਨ ਲਾ ਵੀ ਚਲੋ 20 ਮੰਨ ਲਏ, ਕੋਈ 25 ਮੰਨ ਲਏ, ਮਹੀਨੇ ਦੇ ਅੰਦਰ ਬਾਹਰ ਮੰਨ ਲਏ, ਤੇ
25 ਮੰਨ ਲੈ, ਕੋਈ ਗੱਲ ਨਹੀਂ, 5-7 ਦਿਨ ਉਧਰ ਕੀ ਤੇ ਉਧਰ ਕੀ। niliravi ਦੀ ਮੱਝ ਦੇ ਥੱਲੇ 12 ਕਿਲੋ ਦੁੱਧ ਆ ਇਸ ਵੇਲੇ।
12 ਕਿਲੋ।
ਆਪਣੀ ਵੱਲੋਂ ਕੋਈ ਚੋਣ ਤੋਂ ਨਕਾਰੀ ਨਹੀਂ, ਭਾਵੇਂ ਕੋਈ ਚਾਰ ਡੰਗ ਰਾਜਸਥਾਨ ਚ ਹੋਵੇ।
ਠੀਕ ਆ ਜੀ,
ਐ ਨੈਟ 12 ਕਿਲੋ।
ਹਾਂਜੀ,
ਠੀਕ ਆ ਜੀ। ਲਓ ਦੋਸਤੋ, 12 ਕਿਲੋ ਦੁੱਧ ਪਹਿਲੇ ਨੰਬਰ ਤੇ ਇਹ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ।
ਖੋਲ ਪੁੱਤ।
ਦੂਜਾ ਦੱਸਿਆ ਨਾ ਸੂਆ ਜੀ, ਕਿ ਤੀਜਾ ਵੀ ਹੋ ਸਕਦੀ?
ਹਾਂ, ਦੂਜਾ ਸਿੰਘ ਖੁੱਲਾ ਲੈ, ਕੋਈ ਤੀਜਾ ਵੀ ਲਾਵੇ ਰਾਜ ਸਿੰਘ, ਆਪਣੀ ਘਰ ਦੀ ਨਹੀਂ, ਕਿਉਂ ਠੀਕ ਨਹੀਂ ਗੱਲ, ਜਿਸ ਤਰ੍ਹਾਂ ਭੈਣ ਭਰਾ ਆਪਾਂ ਨੂੰ ਦੱਸਦੇ ਉਸ ਤਰ੍ਹਾਂ ਦੱਸਦੇ ਨੇ, ਕੋਈ ਤੀਜਾ ਵੀ ਲਾਵੇ।
ਕੋਈ ਤੀਜਾ ਵੀ ਲਾਵੇ,
ਲਓ ਜੀ, ਸੋ ਆਰਡਰ ਆਰਡਰ ਜਿਹੜਾ ਦੋਸਤੋ ਆਹ ਤੁਸੀਂ ਵੇਖੋ ਹਵਾਨੇ ਲੇਵੇ ਦੀ, ਸੋ ਸੋਹਣਾ ਵਿਖਾਲਾ ਥੱਲਿਓ, ਬਾਕੀ ਮੇਰੇ ਵੀਰਾਂ ਨੇ ਤੁਸੀਂ ਸਾਰਿਆਂ ਨੇ ਦੇਖ ਹੀ ਲੈਣਾ।
ਹਾਂਜੀ, ਦੂਜਾ ਲਾਵੇ, ਤੀਜਾ ਲਾਵੇ।
ਸੋ ਸੋਹਣਾ ਵਿਖਾਲਾ, ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲੀ ਚਮੜੀ ਆ, ਮਗਰ ਕੱਟੀ ਆ, ਕੱਟੀ ਤੁਹਾਨੂੰ ਆਪਾਂ ਦਿਖਾ ਦਿੱਤੀ ਆ। ਆਹ ਦੇਖੋ ਜੀ, ਸੋ 12 ਕਿਲੋ ਦੁੱਧ ਖੁੱਲਾ ਡੁੱਲਾ। ਉਹ ਮੇਰਾ ਭਰਾ ਆਪਾਂ ਹਰ ਵਾਰ ਵਾਰ-ਵਾਰ ਨਹੀਂ ਕਵਾਂਗੇ, ਇੱਕ ਵਾਰੀ 'ਚ ਗੱਲ ਨਿਬੇੜਾਂਗੇ ਦੋਸਤੋ। ਮੇਰੇ ਵੀਰ ਜਿਹਨੂੰ ਵੀ ਮਾਲ ਪਸੰਦ, ਜਿਹੜੀ ਵੀ ਝੋਟੀ ਕੱਟੀ ਝੋਟੀ ਮੱਝ ਆਊਗੀ ਪਸੰਦ, ਉਹਦੀ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ, ਪੈਸੇ ਦੇਣੇ ਆ ਤੁਸੀਂ ਭਾਊ ਉਹਨਾਂ ਨੂੰ, ਠੀਕ ਹੈ ਜੀ। ਕਿਉਂਕਿ ਵਪਾਰ ਦਾ ਕੰਮ ਆਪਦੇ ਵੱਲੋਂ ਮੈਨੂੰ ਲੱਗਦਾ ਵੀ ਹਰ ਪਾਸਿਓਂ ਤਸੱਲੀ ਪੂਰੀ ਕਰਕੇ ਲੈ ਕੇ ਆਏ ਨੇ ਤੇ ਆਪ ਕੋਈ।
ਉਦੋਂ ਰਾਜ ਸਿੰਘ ਆਪਦੇ ਵਾਸਤੇ ਇਹ ਥੋੜਾ ਗਾਂਹ ਚੱਲ ਜਾਣੀ, ਤਾਂ ਉਦੋਂ ਆਪਦੇ ਵਾਸਤੇ ਮਾਲ ਖਰੀਦੀਦਾ ਵਾ, ਉਦੋਂ ਲੱਤਾਂ ਭਾਰ ਨਹੀਂ ਚੱਲਦੀਆਂ, ਉਦੋਂ 2-2 ਘੰਟੇ ਲਾਈਦਾ ਵਾ ਭਰਾਵਾ,
ਹਾਂ ਸਹੀ ਹੈ ਜੀ, ਹਾਂ ਸਹੀ ਹੈ, ਸਹੀ ਹੈ,
ਬੜਾ ਸਿਰ ਖਪਾ ਕਰੀਦਾ ਤੇ
ਤੁਹਾਨੂੰ ਇਹੋ 1000 2000 ਬਚਣਾ ਹੀ।
ਹਾਂ
ਬਾਕੀ ਚੋਣ ਚ ਮੋਗਾ ਹੀ ਆ, ਪੂਰੀ ਪੋਲੀ ਆ। ਤੇ
ਲਓ ਜੀ, ਲਓ
ਕੋਈ ਪੂਰ ਛਿੱਟਾ ਨਹੀਂ ਆ।
ਹੁਣ ਕੀ ਆ, ਇੱਕ ਅੱਧਾ ਨਗ ਹੋਵੇ ਤੇ ਆਪਾਂ ਬਾਲਟੀ ਰੱਖ ਕੇ ਰਾਜ ਸਿੰਘ ਚਵਾ ਕੇ ਵਿਖਾ ਸਕਦੇ ਆ।
ਜੀ, ਚੁਬਾ ਕੇ ਵਿਖਾ ਦਈਏ, ਸਹੀ ਹੈ।
ਤੇ ਚਲੋ ਮਾਲ ਜ਼ਿਆਦਾ ਕਰਕੇ ਗਾਂਹ ਆਪਾਂ ਚਵਾ ਕੇ ਵਿਖਾ ਲਿਆ ਕਰਨੀਆਂ, ਤਿੰਨ ਚਾਰ ਹੀ ਪਾਇਆ ਕਰਨੀਆਂ।
ਲਓ ਜੀ, ਇਹ ਸੁੱਖ ਨਾਲ ਦੋਸਤੋ ਬਿਲਕੁਲ ਜੀ ਬਿਲਕੁਲ।
ਕੁੜੀ ਅੱਧਾ ਫੁੱਟ ਬਾਹਰ ਹੀ ਕੱਢੀ ਫਿਰਦੀ ਆ ਤੇ। ਹਾਂਜੀ,
ਸੋ ਬਿਲਕੁਲ ਬਲੈਡਰ ਵਾਂਗੂ ਦੋਸਤੋ ਹਵਾਨੇ ਚੱਡੇ ਦੀ ਸ਼ੇਪ ਆ, ਸੋਹਣਾ ਹਵਾਨਾ ਚੱਡਾ, ਤੇ 12 ਕਿਲੋ ਇਸ ਕਰਮ ਵਾਲੀ ਦੇ ਥੱਲੇ ਦੁੱਧ ਇਸ ਵਕਤ ਹਾਜ਼ਰ ਆ। ਤੇ ਭਾਊ ਜੀ ਆਪਾਂ ਇਹ ਦੇਵਾਂਗੇ ਕਿੰਨੇ ਆਪਣੇ ਸੱਜਣਾ ਨੂੰ?
ਇਹਦਾ ਰਾਜ ਸਿੰਘ ਭਾਵੇਂ ਇੱਕ 10 ਮੰਗੀਏ, ਭਾਵੇਂ ਲੱਖ ਮੰਗੀਏ, ਭਾਵੇਂ 95 ਮੰਗੀਏ, ਇਹ ਹਾਂ ਨਾ ਆਪਾਂ ਨਾ 92,000 ਦੀ ਮੱਝ ਦੇ ਦਾਂਗੇ।
ਹਾਂ ਹਾਂ, 92 ਦੀ।
ਹੋਰ ਛੋੜ ਛੱਪਾ।
ਉਹ ਚੋਂ ਵੀ ਛੋੜ ਛੱਪਾ ਕਰ ਦਾਂਗੇ, 90 ਦੀ ਦੇ ਦਾਂਗੇ ਰਾਜ ਸਿੰਘ।
ਲੈ
ਸੰਧੂ ਸਾਹਿਬ,
ਜਿਹੜਾ ਕੋਈ ਜੱਫੀ ਪਾ ਕੇ ਮਿਲੂ ਨਾ ਐ ਕਰਕੇ, ਉਹਨੂੰ ਥੋੜਾ ਬਹੁਤਾ ਹੋਰ ਵੀ ਮਾਣ ਤਾਣ ਕਰ ਦਾਂਗੇ। ਗੱਲ ਕਿਹੜੀ ਆ?
ਸੰਧੂ ਸਾਹਿਬ ਦੇ ਲੈ
ਹਾਂ,
ਹਾਂ
87,000 ਦੀ ਮੱਝ, ਜੇ 500 ਰੁਪਇਆ ਦਿਲੋਂ ਖੁਸ਼ੀ ਨਾਲ ਛੋਟ ਕਰਾਂਗੇ।
ਮੰਨੇਗਾ ਕੋਈ ਭਾਵੇਂ ਰਾਜ ਸਿੰਘ 7
87,000।
87,000 ਰੁਪਇਆ।
ਦਿਨ ਚ ਹੋਵੇ, 7 ਦਿਨ ਚ ਹੋਵੇ ਭਾਵੇਂ।
ਲਓ ਜੀ, 87,000 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਕੋਈ 90 ਨਹੀਂ, ਕੋਈ 95 92 ਨਹੀਂ, 87,000 ਦੀ।
ਹਾਂ ਆ ਹਾਂਜੀ ਆ
ਸੋ ਬਾਕੀ ਵੀਰਾਂ ਨੂੰ ਪਸੰਦ ਆਊਗੀ, ਤੇ ਬੇਸ਼ੱਕ ਭਾਵੇਂ 7 ਦਿਨ ਹੀ ਭਾਊ ਦਾ ਵੀ ਇੱਕ ਹਫ਼ਤਾ ਹੀ ਮੇਰੇ ਵੀਰ ਖੁੱਲੇ ਡੋਲੇ ਚੋਈ ਜਾਣ।
ਹਾਂ, ਜਿਸ ਤਰ੍ਹਾਂ ਮਰਜ਼ੀ ਚ ਹੋਵੇ ਰਾਜ ਸਾਹਿਬ, ਪੈਸੇ ਲਾਉਣੇ ਆ।
ਲਓ ਜੀ, ਠੀਕ ਹੈ
ਬਾਕੀ ਸੰਧੂ ਸਾਹਿਬ ਆਪਾਂ ਮਾਣ ਫੁੱਲ ਹੀ ਕਰਤਾ ਵਾ, ਪਰ ਫੋਨ ਤੇ ਮੇਰਾ ਭਰਾ ਕੋਈ ਰੇਟ ਨਾ ਕਰੇ, ਚਲੋ ਹੋ ਜਾਂਦਾ ਥੋੜਾ ਬਹੁਤਾ, ਇਹ ਚੋਂ ਆਪਾਂ ਦਿਲੋਂ ਖੁਸ਼ੀ ਨਾਲ 500 ਰੁਪਇਆ ਛੋੜ ਕਰਾਂਗੇ।
ਹਾਂਜੀ,
ਆਪਾਂ ਬਿਲਕੁਲ ਪਤਲੀ ਕਮਾਈ ਰੱਖ ਕੇ ਨਾ
ਠੀਕ
ਹੁਣ ਜਾਂਦੇ ਹੁੰਦੇ ਕਿਤੇ
ਫੇਰ ਡੰਗਰ ਦੇਣ ਡਏ
ਆ ਜੀ।
ਮੱਲਣਾ ਮਲਾ ਆਂਦੇ ਹੁੰਦੇ ਆ ਕੋਈ 1000 2000 ਲੱਭਣ ਵਾਲੀ ਗੱਲ, ਸਹੀ ਗੱਲ,
ਆ।
ਚਲੋ ਬਹੁਤ ਬਹੁਤ ਵਧੀਆ, ਬਹੁਤ ਵਧੀਆ, ਚੰਗੀ ਆ ਮੱਝ ਓਵਰਆਲ ਸਾਰੀ ਚੰਗੀ ਆ।
ਐਡੇ ਐਡੇ ਨਦੀਨੇ ਲੱਭਣੇ ਕਿਤੇ ਨਿੱਕੀ ਜਿਹੀ ਗੱਲ ਨਹੀਂ। ਹਾਂਜੀ ਹਾਂਜੀ। ਤੇ ਆ ਵੀ ਆਂਦੇ ਹੁੰਦੇ ਆ 12 ਤੇ ਚੱਲਦੀ ਆ ਇਸ ਵੇਲੇ, ਇਹਦੇ ਮਗਰ ਕੱਟਾ ਵਾ।
ਇੱਕ ਸੈਕਿੰਡ ਨੰਬਰ ਤੇ ਆ ਝੋਟੀ 12। ਹਾਂ ਹਾਂਜੀ, ਲਓ ਆ
ਹਾਂਜੀ, ਪਿਓਰ ਦੂਜੇ ਸੂਏ ਆ। ਅੱਗੇ ਸਾਡੀ ਵੱਲੋਂ ਭਾਵੇਂ ਕੋਈ ਛੇਵੇਂ ਸੂਏ ਲਾਵੇ, ਪਰ ਪਿਓਰ ਦੂਜੇ ਸੂਏ ਰਾਜ ਸਿਆਂ।
ਸਹੀ ਆ ਜੀ।
ਹਾਂਜੀ,
ਬਾਕੀ ਤੁਸੀਂ ਕਹਿੰਦੇ ਹੁੰਦੇ ਵੀ ਇਹ ਤਾਂ ਯਾਰ ਚਿਹਰੇ ਮੋਹਰੇ ਤੋਂ ਦਿਸ ਪੈਣਾ ਸਾਰਿਆਂ ਨੂੰ।
ਚਿਹਰੇ ਮੋਹਰੇ ਉਹ ਸਹੀ ਗੱਲ ਰਾਜ ਸਿਆਂ।
ਬਿਲਕੁਲ
ਹਾਂ ਲਓ ਦੋਸਤੋ, ਦੂਜਾ ਸੂਆ ਇਹ ਝੋਟੀ ਮੇਰਾ ਵੀਰ ਕੋਈ ਮੰਨ ਲੈ, ਦੂਜਾ ਸੂਆ ਸੂਈ ਆ, ਬਿਲਕੁਲ ਗੁਲਾਈ ਦੇ ਵਿੱਚ ਸਿੰਘ, ਕੱਦ ਕੁੱਦ ਬਹੁਤ ਸੋਹਣਾ ਹੈ ਝੋਟੀ ਦਾ,
ਇੱਕੋ ਸਿੰਘੀ
ਬਸ ਓਏ
ਵੱਡੇ ਕੱਦ ਵਿੱਚ ਆ, ਮਗਰ ਕੱਟਾ, ਕੱਟਾ ਮੇਲ ਕਾਪ ਹੋ ਗਿਆ ਭਾਊ ਜੀ 8-7 ਦਿਨ, 7 ਕੁ ਦਿਨ।
ਆ 7-8 ਦਿਨ ਰਾਜ ਸਿਆਂ ਹੋ ਗਿਆ,
ਠੀਕ ਹੈ ਜੀ। ਤਾਂ ਦੋਸਤੋ ਕੱਟਾ ਵੀ ਆਪਾਂ ਤੁਹਾਨੂੰ, ਠੀਕ ਹੈ ਜੀ।
ਅਜੇ ਮੈਲਾ ਨਹੀਂ ਮਾਰਿਆ ਉਤਰਾ।
ਤਾਂ ਦੋਸਤੋ ਕੱਟਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ। 12 ਕਿਲੋ ਜਿਹੜਾ ਦੁੱਧ ਇਸ ਝੋਟੀ ਦੇ ਥੱਲੇ ਬਿਲਕੁਲ ਹਾਜ਼ਰ। ਹਵਾਨਾ ਵਿਖਾਲਾ ਤੁਸੀਂ ਵੇਖੋਗੇ ਦੋਸਤੋ, ਬੰਦ ਲੇਵੇ ਦੀ ਆ, ਕੰਪੈਕਟ ਅੱਡਰ ਆ ਬਿਲਕੁਲ, ਹਵਾਨਾ ਲੇਵਾ ਬਿਲਕੁਲ ਫਿਕਸ ਝੋਟੀ ਨੂੰ ਲੱਗਾ। ਆਹ ਦੇਖੋ ਜੀ,
ਅੱਛਾ, ਕੱਟੇ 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 ਕੋਲ ਜਾਣ ਦੇ, ਕੱਟੇ ਦਾ ਤੇ ਕਰ।
ਕੋਈ ਨਹੀਂ ਬੱਚੇ ਵੱਲ ਜਾਣਦੇ, ਆਪਣੇ ਗਰਲਾਲ ਬੱਚਾ ਦਿਖਾ ਦਿਓ ਨਾਲ ਹੀ।
ਹਾਂ,
ਆਹ ਦੇਖੋ ਜੀ,
ਖਿੱਚ ਲੈ ਪੁੱਤ,
ਲਓ ਜੀ, ਠੀਕ ਹੈ ਜੀ। ਸੋ ਇਹਨੇ ਬੱਚਿਆਂ ਦੇ ਵਿੱਚੋਂ ਬੱਚਾ ਵੀ ਪਛਾਣ ਲਿਆ, ਵੇਖੋ।
ਬੱਚਾ ਵੀ ਪਛਾਣਨਾ ਉਹਨੇ, ਪਛਾਣ ਕੇ ਮੁੜੀ ਆ।
ਹਾਂ ਬਿਲਕੁਲ ਬਿਲਕੁਲ।
ਚਲ
ਲਓ ਦੋਸਤੋ ਝੋਟੀ ਲੰਬੀ ਲੰਬੀ ਬਹੁਤ ਆ, ਵਧੀਆ ਚੰਗੀ ਆ। ਸੋ ਹਾਈਟ ਆਮ ਨਾਰਮਲ ਮੱਝਾਂ ਝੋਟੀਆਂ ਜਿਹੜੀ ਹਾਈਟ ਆ ਦੋਸਤੋ, ਸਿੰਗਲ ਹੱਡੀ ਦੇ ਵਿੱਚ ਆ, ਤੇ ਲੇਵੇ ਹਵਾਨੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ, ਕੋਈ ਦੂਰੋਂ ਨੇੜਿਓਂ।
ਐ ਭੋਲੀ ਕੇ ਦੇ ਦੇ।
ਆ ਲਓ ਠੀਕ ਹੈ ਜੀ। ਤੇ ਭਾਊ ਜੀ ਮੁੱਲ ਇਹਦਾ ਕੀ ਰਹੂਗਾ?
ਮੁੱਲ ਭਾਵੇਂ ਇੱਕ 15 ਮੰਗੀ, ਇੱਕ 10 ਮੰਗੀ, ਇੱਕ 5 ਮੰਗੀਏ, ਇਹ ਲੈ ਦੇ ਆਪਾਂ ਲੱਖ ਰੁਪਏ ਦੀ ਦੇਵਾਂਗੇ।
ਲੱਖ ਦੀ।
ਹਾਂਜੀ,
ਉਹ ਚੋਂ ਵੀ 2000 ਰੁਪਏ ਛੋੜ ਕਰਾਂਗੇ, 98,000 ਜੇ 200 ਰੁਪਇਆ ਛੋੜ ਜੇ 98,000।
ਹਾਂ 98,000, 98,000 ਦੀ।
ਐ ਤਸੱਲੀਆਂ ਕਰੇ ਰਾਜਸਥਾਨ ਚੋਣ ਦੀਆਂ ਅਗਲਾ।
ਹਾਂਜੀ, ਰੇਟ ਆਪਾਂ ਉਹੀ ਪਾਉਣੇ, ਬਸ ਉੱਡਦੀਆਂ ਜਾਣ ਤੇ।
ਹਾਂਜੀ ਹਾਂਜੀ, ਆਂਦੇ।
ਬਸ ਬਸ। ਉਹ ਦੋਸਤੋ ਉਹ ਪੁਰਾਣੀਆਂ ਗੱਲਾਂ ਵੀ ਬਸ ਉੱਡਦੀਆਂ ਜਾਣ ਕੇ।
ਹਾਂਜੀ,
ਠੀਕ ਹੈ ਜੀ, ਫੜ ਲਓ ਫੜ ਲਓ ਜੇ ਮੇਰੇ ਵੀਰ, ਬਾਕੀ ਮਾਲ ਸਾਫ ਸੁਥਰਾ ਤੇ 98,000 ਦੀ ਝੋਟੀ ਚੰਗੀ ਸਾਰੀ।
ਕੋਈ ਕਮੀ ਤੇ ਨਹੀਂ ਰਾਜਸਿਆਂ ਵੇਲਾ। ਹਾਂਜੀ,
ਠੀਕ ਹੈ ਜੀ। ਸੋ ਕਿਸੇ ਪਾਸੇ ਦੋਸਤੋ ਪਸ਼ੂ ਖੁੰਝਿਆ ਹੋਵੇ ਤੇ ਆਪਾਂ ਵਿੱਚੇ ਤੁਹਾਨੂੰ ਦੱਸ ਦੇਣਾ, ਕਿਸੇ ਪਾਸੇ ਨੂੰ ਖੁੰਝੀ, ਸਿੰਗੀ ਸੁੰਗੀ ਬੜੀ ਪਿਆਰੀ ਆ ਝੋਟੀ, ਸਿੰਗਲ ਹੱਡੀ ਦੀ ਆ, ਬੰਦ ਲੇਵੇ ਦੀ ਆ, ਬਹੁਤ ਸੋਹਣਾ ਫਾੜੀ ਵਾਲਾ ਚੱਡਾ ਲੇਵਾ।
ਬਾਕੀ ਜੇ ਮੈਲਾ ਮੂਲਾ ਮਾਰਨਾ ਭਾਵੇਂ 14-15 ਲੀਟਰ ਤੇ ਲੈ ਜਾਓ ਇਹਨੂੰ, ਹਜੇ ਤੇ ਕੋਈ ਆਪਾਂ ਵਾਂਟ ਵੀ ਨਹੀਂ ਜ਼ਿਆਦਾ ਸ਼ੁਰੂ ਕੀਤਾ।
ਹਾਂ ਉਹ ਗਰਲਾਲ ਵੇਖੋ, ਐਡੀ ਖੁੱਲੀ ਸੇਵਾ ਹੋਈ ਕਿਸੇ ਵੀਰ ਦੀ, ਜਿੰਨਾ ਮਰਜ਼ੀ ਚੋਲੇ।
ਹਾਂਜੀ ਬਿਲਕੁਲ ਬਿਲਕੁਲ,
ਪਸ਼ੂ ਨੇ ਢਿੱਲ ਨਹੀਂ ਕਰਨੀ, ਪਸ਼ੂ ਨੂੰ ਵੰਡਾ ਚ ਮਿਲਣਾ ਚਾਹੀਦਾ, ਪਸ਼ੂ ਦਿੱਤੀ ਜਾਊਗਾ, ਕਾਰਗੁਜ਼ਾਰੀ ਹੋਣੀ ਚਾਹੀਦੀ ਪਸ਼ੂ ਦੀ।
ਬਸ ਬਸ।
ਭਾਊ ਜੀ ਅੱਗੇ ਆਪਣੇ ਕੋਲ ਜਿਹੜੀ ਤੀਜੇ ਨੰਬਰ ਤੇ ਮੈਂ ਆ ਗਈ ਆ।
ਆ ਕੋਈ ਦੂਜੇ ਲਾਵੇ, ਕੋਈ ਤੀਜੇ ਲਾਵੇ, ਕੋਈ ਚੌਥੇ ਲਾਵੇ, ਆਪਦੀ ਸਮਝ ਲਾਵੇ।
ਹਾਂਜੀ ਠੀਕ ਹੈ ਜੀ।
ਉਹਦੇ ਭਾਵੇਂ ਦੂਜਿਆਂ ਦੇ ਤੀਜੇ ਸੂਏ ਰਾਜਸਿਆਂ ਮੱਝ ਹੈਗੀ ਆ।
ਆਹ ਬਖਾਲੇ ਬਖੂਲੇ ਦੀ ਪੱਧਰ ਬਿਲਕੁਲ।
ਤੇ ਆਪਦੀ ਸਮਝ ਲਾਵੇ। ਇਹ ਰਾਜ ਸਾਹਿਬ ਆਪਾਂ ਚਵਾਈ ਕੀਤੀ ਹੈ ਸਵੇਰੇ ਉਹਨਾਂ ਦੇ ਘਰੇ, ਆਪਦਾ ਮਾਲ ਚੋ ਕੇ ਗਏ ਹਾਂ, ਤਕਾਲੀ ਵੀ ਕੀਤੀ, ਸਵੇਰੇ 8 ਵਜੇ ਚਵਾਈ ਫੇਰ ਕੀਤੀ ਆ।
ਹਾਂਜੀ
ਇਹਦੇ ਥੱਲੇ ਜਿਹੜਾ ਨਾ 11 12 ਦੇ ਵਿੱਚ ਦੁੱਧ ਆ ਤੇ ਬਿਲਕੁਲ ਉਹਨਾਂ ਦਾ ਕੋਈ ਵੰਡ ਵੜੇਵੇਂ ਤੋਂ ਬਿਨਾਂ ਹੀ ਚੋਣ ਵਾਲੀ ਗੱਲ ਸੀ।
ਹਾਂਜੀ
ਉਹ ਆਂਦੇ ਸੀ ਜੇ 15 ਲੀਟਰ ਦੁੱਧ ਨਾ ਕਰੇ, ਜਿੱਥੇ ਵੀ ਘਲਾਉਣੀ ਗਰੰਟੀ ਫੁੱਲ ਦੇ ਦਿਓ, ਜੇ 14 15 ਦੁੱਧ ਨਾ ਕਰੇ ਪਰ ਸੇਵਾ ਕਰੇ ਤੇ ਨਹੀਂ ਤੇ ਵਾਪਸ ਕਰਾ ਲਾਂਗੇ।
ਆ ਹਾਂਜੀ
ਇੰਨੀ ਕਿ ਇਸ ਮੱਝ ਦੀ ਗਰੰਟੀ ਮਿਲੀ ਆ।
ਹਾਂ
ਹਾਂ, ਫੁੱਲ ਗਰੰਟੀ ਦੇ। ਹਾਂ,
ਹਾਂ, ਅੱਜ 11 ਕ।
ਅੱਜ 11 ਬਿਲਕੁਲ
ਇਹ ਵੇਲੇ 11 12 ਦੇ ਵਿੱਚ ਆ।
ਲਓ ਜੀ, ਅੱਜ 11 12 11 12 ਕੱਟੀ ਮਗਰ ਦੇ।
ਆ ਇਹਦੇ ਮਗਰ ਕੱਟੀ ਆ, ਕੱਟੀ ਇਹੋ ਕੱਟੀ ਆ ਰਾਜ ਸਿਆਂ ਆਵੇ।
ਲਓ ਜੀ, ਮਗਰ ਕੱਟੀ। ਲਓ ਜੀ, ਇਹੋ ਮਗਰ ਕੱਟੀ ਆ, ਬੱਚਾ ਦੇਖ ਲਓ।
ਹਾਂਜੀ, ਕੋਈ ਮੱਝ ਨੇ ਮੈਲਾ ਨਹੀਂ ਮਾਰਿਆ, 8 ਵਜੇ ਦੀ ਆਪਣੀ ਚਵਾਈ ਹੋਈ ਆ।
ਹਾਂ, ਲੈ ਕਰ ਲਾ ਲੰਮਾ ਤੋਰ ਦੇ ਵੀਰਾ।
ਹਾਂ,
ਲਓ ਦੋਸਤੋ, 11 ਲੀਟਰ। ਬਾਕੀ ਭਾਊ ਤਾਂ ਸ਼ਾਇਦ ਹੀ ਚੰਗੀ ਦਿੱਤੀ ਆ ਜਿਹੜੇ ਵੀਰਾਂ ਤੋਂ ਵੀ ਆਈ ਆ।
ਬਹੁਤ ਜ਼ਿਆਦੀ ਗਰੰਟੀ ਆ ਦੇ।
ਤੇ ਬਾਕੀ ਤੁਸੀਂ ਆ ਵੇਖੋ ਤੋਰੇ ਤਾਰੇ ਨੂੰ ਮੇਰਾ ਵੀਰ, ਕਈ ਵੀਰਾਂ ਦੇ ਵੀ ਤੋਰ ਕੇ ਦੋਸਤੋ ਪਸ਼ੂ ਦਾ ਤੋਂ ਥੋੜੀ ਜਿਹੀ ਹੋਰ ਵਧੇਰੇ ਗੱਲਬਾਤ ਪਤਾ ਲੱਗ ਜਾਂਦੀ ਆ। ਤੇ ਬਾਕੀ ਅਗਲੀਆਂ ਪੈੜਾਂ ਤੇ ਮਗਰਲੀਆਂ ਪੈੜਾਂ ਇੱਕੋ ਜੀ ਚਾਲ ਆ।
ਪੂਰੀ ਹੈਵੀ ਮੱਝ ਆ ਸੰਧੂ ਸਾਹਿਬ।
ਸੋ ਫੁੱਲ ਹੈਵੀ ਬਾਡੀ weight, ਵਜਨ ਲੋਡ ਪੂਰਾ। ਤੇ ਇਸ ਵਕਤ 11 ਲੀਟਰ ਤੇ ਚੱਲ ਰਹੀ ਆ। ਮਗਰ ਕੱਟੀ ਆ ਦੋਸਤੋ, ਸਿੰਗਲ ਹੱਡੀ ਦੇ ਵਿੱਚ, ਬਿਲਕੁਲ ਪਤਲੀ ਚਮੜੀ। ਠੀਕ ਹੈ ਜੀ। ਸੋ ਬਖਾਲੇ ਬਖੂਲੇ ਵਾਲੇ ਪਾਸਿਓਂ ਦੋਸਤੋ ਹੁਣ ਬਿਲਕੁਲ ਚਵਾਈ ਦਾ ਸਮਾਂ ਹੈ ਤੇ ਤੁਸੀਂ ਵੇਖ ਸਕਦੇ ਜੇ। ਠੀਕ ਹੈ ਜੀ। ਵੈਸੇ ਇੱਕ ਭਾਊ ਉਹਨਾਂ ਦਾ ਰੂਲ ਆ ਦੋਸਤੋ, ਬਾਕੀ ਚਲੋ ਮੈਨੂੰ ਨਹੀਂ ਪਤਾ ਹੈਗਾ, ਸੁਬਾਹ ਚਵਾਈ ਜਿਹੜੀ ਆ ਉਹ ਵੀ ਟਾਈਮ ਤੇ ਕਰਨੀ ਤੇ ਸ਼ਾਮ ਨੂੰ ਵੀ ਟਾਈਮ ਤੇ ਕਰਨੀ ਆ।
ਜਦੋਂ ਰਾਜ ਸਾਹਿਬ ਆਪਾਂ ਦੋ ਟਾਈਮ ਪਹੂ ਚਵਾਉਣਾ ਵਾ, ਟਾਈਮ ਲਾਏ ਦਾ ਫਾਇਦਾ ਕੋਈ ਨਹੀਂ।
ਹਾਂ, ਸਹੀ ਹੈ ਜੀ।
ਪਹੂ ਵਿੱਚੋਂ ਪਸਮਾ ਦੇਈਦਾ, ਚੱਲ ਥਣ ਡੋਕਾ ਜਿਹੜਾ ਸੋਹਣਾ ਲੱਗਦਾ ਵਾ।
ਹਾਂ,
ਥਣ ਦਾ ਪਤਾ ਲੱਗ ਜੇ ਕੋਈ ਘੱਟ ਤੇ ਨਹੀਂ ਕੋਈ ਵੱਧ ਤੇ ਨਹੀਂ।
ਹਾਂਜੀ, ਇਹ ਮੱਝ ਪਸਮਾਈ ਵੀ ਨਹੀਂ ਗਈ।
ਸਹੀ ਹੈ ਜੀ, ਸਹੀ ਹੈ।
ਹਾਂਜੀ, ਤੇ ਇਹ ਭਾਵੇਂ ਆਪਾਂ ਮਲਕੀਨਾ ਮੈਂ ਦਾ ਮੁੱਲ ਲੱਖ ਕਰੀਏ ਤੇ 95 ਕਰੀਏ, ਇਹ ਹਾਂ ਨਾ ਜਿਹੜੀ ਆ 90,000 ਦੀ ਦੇ ਦਾਂਗੇ।
ਲੈ ਜੀ
90,000 ਤੋਂ
ਭਾਊ ਜੀ, ਅੱਜ ਰੇਟ ਉਹ ਹੋਣ ਵੀ ਜਿਹੜੇ ਲੋਕ ਆਖਣ ਵੀ ਯਾਰ ਸਵਾਦ ਆ ਗਿਆ।
ਮੈਂ ਨਾ ਸੰਧੂ ਸਾਹਿਬ ਯਕੀਨ ਹੀ ਮੰਨਿਓ, ਤੁਹਾਨੂੰ ਆਉਂਦੇ ਕੀ ਕਿਹਾ ਸੀ,
ਹਾਂਜੀ,
ਹਾਂ ਹਾਂ, ਠੀਕ ਆ ਜੀ।
ਉੱਡਦੀਆਂ ਹੀ ਜਾਣਗੀਆਂ। ਹਾਂਜੀ,
ਲਓ ਜੀ, 90
90 ਚ ਵੀ ਦੋ ਡਾ ਦੇ ਰਾਜ ਸਿਆਂ, ਉੜਦੇ ਵਾਲਾ ਕੰਮ
88 ਦੀ।
ਲਾਸਟ ਜੇ 88,000 ਰੁਪਇਆ ਇਹ 88,000
ਆ।
ਉਹ ਜਿਵੇਂ 88 ਚ ਹੜ੍ਹ ਆਏ ਸੀਗੇ।
ਇਹ ਦੇਣੀ ਉਹਨੂੰ ਜਿਹੜਾ ਦੋ ਤਿੰਨ ਟਾਈਮ ਚੋ ਕੇ ਵੇਖੇ ਪਹਿਲਾਂ ਵੀਰ ਮੇਰਾ, ਮਤਲਬ ਦੁੱਧ ਹੈਗਾ ਤੇ ਐਵੇਂ ਹੀ ਆਂਦਾ ਬਾਪੂ,
ਚੋਵੇ
ਹਾਂ,
ਠੀਕ ਨਹੀਂ ਗੱਲ?
ਮਾਲ ਸਾਰਾ ਹੀ ਭਾਵੇਂ ਚਾਰ ਚਾਰ ਟਾਈਮ ਚੋਵੇ,
ਹਾਂ,
ਲਓ ਵੀ ਦੋਸਤੋ ਖੁੱਲਾ।
ਕਿਸੇ ਨੂੰ ਨਾ ਨਹੀਂ।
ਹਾਂਜੀ, ਖੁੱਲਾ
ਜਿੱਥੋਂ ਇਹ ਮੱਝ ਆਈ ਉਹਨੇ ਬੰਦਾ ਰੱਖਿਆ ਸੀ, ਭਈਆ ਵੀ ਭੱਜ ਗਿਆ ਵਾ ਤੇ ਪਿਓ ਪੁੱਤ ਵਿਚਾਰੇ ਗਾਲ ਗਾਲ ਆਏ 14 15 ਨਾਗ ਆਂਦੇ, ਦੁਹਾਈ ਰੱਬ ਦੀ, ਅਸੀਂ ਨਹੀਂ ਕੋਈ ਡੰਗਰ ਰੱਖਣਾ, ਕਿ ਬੰਦਾ ਰਹਿੰਦਾ ਨਹੀਂ ਅੱਜ ਕੱਲ੍ਹ ਰਾਜ ਸਿਆਂ।
ਆ ਜੀ। ਹਾਂ, ਨਹੀਂ ਰਹਿੰਦਾ, ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, 88,000 ਦੀ ਮੈਂ ਪੂਰੇ ਵੱਡੇ ਕੱਦ ਬੁੱਤ ਵਿੱਚ ਆ, ਚੌੜੀ ਧੌੜੀ ਪੂਰੀ ਆ, ਵਜਨ ਲੋਡ ਪੂਰਾ, ਇੱਕ ਸਿੰਗ ਦਾ ਖੋਲ ਕੈਪ ਲੱਥਾ, ਖੋਕ ਲੱਥਾ।
ਤੇ ਹਾਂ ਗੱਲਾਂ ਬਾਤਾਂ ਹੀ। ਹਾਂਜੀ, ਮਗਰ ਕੱਟੀ ਆ, ਸਿੰਘ ਭੁਰਿਆ। ਹਾਂਜੀ,
ਤੇ ਫਿਲਹਾਲ ਤੁਸੀਂ ਇਹ ਮੱਝ ਦੇਖ ਲਈ ਆ। ਆਹ ਮਗਰ ਕੱਟੀ ਆ ਮੇਰੇ ਵੀਰ ਸਾਰੇ, ਇੱਕ ਵਾਰੀ ਤੁਸੀਂ ਤਸੱਲੀ ਕਰ ਲਓ।
ਇਹਨੂੰ ਚੱਡਾ ਕਰ।
ਆਹ ਮਗਰ ਕੱਟੀ ਆ, ਠੀਕ ਆ ਜੀ। ਸੋ ਚੋਣ ਪਸਮਾ ਦੀ ਮੇਰੇ ਵੀਰੇ ਉਹ ਸਾਰੀਆਂ ਮੱਝਾਂ ਓਕੇ ਰਿਪੋਰਟਾਂ ਨੇ ਆਪਦੇ ਵੱਲੋਂ, ਕਿਉਂਕਿ ਚਵਾਈਆਂ ਪਸਮਾ ਪੂਰੇ ਕਰਕੇ ਪਸ਼ੂ ਖਰੀਦਦੇ ਆ। ਕੋਈ ਟੁੱਟਵੇਂ ਪਸਮਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਡੋਕਾ ਨਹੀਂ, ਕੋਈ ਡੋਕਲ ਨਹੀਂ, ਠੀਕ ਹੈ ਜੀ। ਆਪਦੀ ਤਸੱਲੀ ਕਰਿਆ ਕਰੋ ਮੇਰਾ ਵੀਰ। ਬਹੁਤ ਸੋਹਣੀ ਚੰਗੇ ਹੁਸਨ ਦੇ ਵਿੱਚ ਪੂਰੀ ਜਿਹੜੀ ਦੋਸਤੋ ਵਜਨ ਲੋਡ ਵਾਲੀ।
ਇਹ ਤੇ ਕਿਤੇ 2-4 ਘੰਟੇ ਟਾਈਮ ਲੱਗਾ ਹੋਵੇ ਤੇ ਕੁੜੀ ਹਵਾ ਗਿੱਠ ਬਾਹਰ ਕੱਢੀ ਫਿਰੇ ਬਲੈਡਰ।
ਹਾਂ, ਬਿਲਕੁਲ ਬਿਲਕੁਲ।
ਤੇ ਆਹ ਰਾਜ ਸਿਆਂ ਆਪਣਾ ਤੋਹਫਾ ਜਿਹੜਾ ਵਾ, ਇਹ ਰਾਜ ਦੀ ਆਪਣੇ ਰਾਤ ਦੀ ਸੂਈ ਆ।
ਅੱਛਾ ਜੀ, ਠੀਕ
ਹਾਂਜੀ, ਇਹਨੂੰ ਕੋਈ ਨਵਾਇਆ ਧਵਾਇਆ ਨਹੀਂ। ਮੈਂ ਕਿਹਾ ਮੌਸਮ ਉਹੋ ਜਿਹਾ ਤੇ ਸੂਏ ਪਹੂ ਨੂੰ ਨਵਾਉਣਾ ਨਹੀਂ ਚਾਹੀਦਾ।
ਆ। ਨਹੀਂ, ਰਾਤ ਹੀ ਸੂਈ ਹੈ ਫਿਰ ਤੇ।
ਰਾਤ ਦੀ ਸੂਈ ਆ, ਉਹ ਪਰੇ ਕੱਟੀ ਆ ਇਹਦੇ ਮਗਰ,
ਆ ਮਗਰ ਕੱਟੀ ਆ ਗਈ ਆ।
ਇਹ ਵੀ ਚੜ ਗਿਆ ਇਹਦੇ।
ਮਗਰ ਕੱਟੀ।
ਹਾਂ, ਲਓ ਜੀ, ਤਾਂ ਦੋਸਤੋ ਕਰਮਾਂ ਵਾਲੀ ਦਾ ਵਜਨ ਵਜੂਦ ਤੁਹਾਨੂੰ ਵਿਖਾਵਾਂਗੇ ਤੇ ਥੱਲਿਓਂ ਤੁਸੀਂ ਵੇਖਿਓ ਕਰਮਾਂ ਵਾਲੀ ਲਈ ਕੀ ਖੜੀ ਆ।
ਹਾਂਜੀ ਹਾਂਜੀ, ਕੱਟੀ ਨੂੰ ਪਿਆ ਵਾ 3 ਕਿਲੋ ਬੋਲਾ ਕੱਢਿਆ ਤੇ ਵੇਖ ਇਹਦਾ ਬਲੈਡਰ ਕੀ ਉਹਨਾਂ ਪਿੰਡਾ ਵਾ ਤੇ ਓਡਾ ਕੀ ਇਹ ਵਿਚਾਰੀ ਪੰਡ ਪਾਈ ਫਿਰਦੀ ਆ।
ਹਾਂ, ਆਹ ਦੇਖੋ ਮੇਰਾ ਵੀਰ ਹੈ। ਲਓ ਵੀ ਭਾਊ ਜੀ, ਸੁਬਾਹ ਇੱਕ ਚਵਾਈ ਹੋਈ ਫਿਰ ਇਹਦੀ?
ਇੱਕ ਚਵਾਈ ਹੋਈ ਰਾਜ ਸਿਆਂ, ਇੱਕ ਚਵਾਈ।
ਠੀਕ ਹੈ ਜੀ। ਤਾਂ ਦੋਸਤੋ ਰਾਤ ਹੀ ਸੂਈ ਆ ਤੇ ਸੁਬਾਹ ਮਾਰਨਿੰਗ ਇੱਕ ਹੀ ਚਵਾਈ ਹੋਈ ਆ, ਬੌਲੇ ਤੇ ਚੱਲਣ ਡਈ ਆ। ਬਾਕੀ ਆ ਤੁਸੀਂ ਫੇਸ ਕੁਆਲਿਟੀ ਤੋਂ ਤੁਸੀਂ ਜੱਜਮੈਂਟ ਕਰ ਲਿਓ, ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲੇ, ਠੀਕ ਆ ਜੀ, ਕੋਈ ਦੂਜਾ ਮੰਨ ਲੇ, ਠੀਕ ਆ ਜੀ।
ਕੋਈ ਤੀਜਾ ਮੰਨੇ, ਕੋਈ ਚੌਥਾ ਮੰਨੇ, ਰਾਜ ਸਿਆਂ ਆਪਦੀ ਸਮਝ ਲਾਵੇ।
ਤੇ ਬਾਕੀ ਥੱਲਿਓਂ ਹਵਾਨੇ ਲੇਵੇ ਦੀ ਬੜੀ ਸੁਥਰੀ ਆ, ਬਖਾਲਾ ਬਖੂਲਾ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਲੱਗਾ। ਤੇ ਜਿਵੇਂ
ਮੈਂ ਨਾ ਏਡਾ ਬਲੈਡਰ ਤੇ ਰਾਜ ਸਿਆਂ 2 ਲੱਖ ਵਾਲੀ ਨੂੰ ਨਹੀਂ ਲੱਗਦਾ ਹੈ।
ਵੇਖੋ ਭਾਊ ਜੀ, ਇਹ ਵੀ ਵੱਡੀ ਗੱਲ ਆ।
ਪੱਕੀ ਗੱਲ ਵੇਖਤੇ ਸੀ ਕੀ ਬਣਿਆ ਪਿਆ ਵਾ ਕੰਮ ਹੈ।
ਹਾਂ, ਕਈ ਵਾਰਾਂ ਕੋਈ ਆਖਦੇ ਨਾ ਵੀ 1.5 ਲੱਖ ਦੀ 2 ਲੱਖ ਦੀ ਮੱਝ ਆ ਤੇ ਕਈ ਵਾਰ ਐਡਾ ਬਖਾਲਾ ਨਹੀਂ ਹੁੰਦਾ ਥੱਲੇ।
ਹਾਂ ਹਾਂ, ਉਹ ਤੈਨੂੰ ਦੱਸੀ ਕਿ ਵੇਖ ਕੀ ਤੋਂ ਕੀ ਬਣਿਆ ਫਿਰਦਾ ਹੈ।
ਬਾਕੀ ਸੰਧੂ ਸਾਹਿਬ ਲੱਕਾਂ ਮਾਰ ਕੇ ਅੱਧੀ ਹੋ ਗਈ ਮੱਝ ਇੱਥੇ ਹੀ।
ਆ ਹਾਂ, ਸੂ ਕੇ ਪਹੂ ਭੈਣ ਭਰਾ ਸਾਰੇ ਜਾਣਦੇ, ਇੱਕ ਪਹੂ ਲੱਕਾ ਮਾਰ ਜਾਂਦਾ।
ਹਾਂ ਬਿਲਕੁਲ ਜੀ ਬਿਲਕੁਲ। ਸੋ ਸੂਣ ਸਾਣ ਤੋਂ ਬਾਅਦ ਦੋਸਤੋ ਇੱਕ ਵਾਰੀ ਪਸ਼ੂ ਤਹਿ ਜੀ ਲਾਉਂਦਾ ਮੇਰਾ ਵੀਰ, ਕਿਉਂਕਿ ਪਸ਼ੂ ਦਾ ਜ਼ੋਰ ਹਰ ਇੱਕ ਪਾਸੇ ਪਸ਼ੂ ਥੋੜਾ ਜਿਹਾ ਇੱਕ ਵਾਰੀ ਟੁੱਟ ਜੇ ਜਾਂਦਾ ਅੰਦਰੋਂ।
ਹਾਂਜੀ, ਤੇ ਪੋਲੀ ਬਹੁਤ ਹੈ ਰਾਜ ਸਿਆਂ, ਐ ਰੂਹ ਹੀ ਆਂਦੇ।
ਤੇ ਫਿਲਹਾਲ ਚਵਾਈ ਚਬੂਈ ਦੀ ਵੀ ਭਾਊ ਜੀ ਆਂਦੇ ਵੀ ਬਿਲਕੁਲ
ਹਾਂਜੀ,
ਉਂਗਲ ਉਂਗਲ
ਪੋਲੀ ਚਵਾਈ ਦੀ ਆ।
ਪੋਲੀ ਬਹੁਤ।
ਜਿੰਨੀ ਮੋਟੀ ਤਾਰ,
ਆਹ ਦੇਖੋ ਮੇਰਾ ਵੀਰ, ਬਿਲਕੁਲ ਹੱਥੀ ਚਵਾਈ ਦਾ ਥਣ ਦੋਸਤੋ, ਮੁੱਠੀ ਮੁੱਠੀ ਥਣ। ਤੇ ਬਿਲਕੁਲ ਬਿਲਕੁਲ ਜੀ, ਸੋ ਚੰਗੀ ਆ।
ਥੱਲਾ ਬਾੜੂ ਧਾਰ ਲੱਗੀ ਆ ਤੇ
ਹਾਈਟ ਬੇਸ਼ੱਕ ਦੋਸਤੋ ਮੀਡੀਅਮ ਹਾਈਟ ਆ।
ਮੀਡੀਅਮ
ਤੇ ਭਾਊ ਜੀ ਆਪਾਂ ਦੇਣੀ ਕਿੰਨੇ ਦੀ? ਹਾਂ ਨਾ?
ਇਹ ਰਾਜ ਸਿਆਂ ਕੋਈ 80 ਨਹੀਂ, ਕੋਈ 75 ਨਹੀਂ, ਕੋਈ 70 ਨਹੀਂ, 70 ਚੋਂ ਵੀ ਦੋ ਡਾ ਦੇਣੇ ਆ।
ਹਾਂ, 70 ਚੋਂ ਵੀ
70 ਚੋਂ ਵੀ 2000, 68,000 ਦੀ,
60,000 ਦੀ, 60,000 ਦੀ, 60,000
68,000 ਦੀ।
68,000।
ਲਓ ਜੀ 68,000 ਦੀ।
ਉਹਦੇ ਚੋਂ ਕੋਈ ਗਏ ਆਏ ਦਾ ਥੋੜਾ ਬਹੁਤਾ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਜੋ ਤੱਕ ਕਰ ਦਾਂਗੇ।
ਹਾਂ ਠੀਕ ਆ ਵੀ।
ਹਾਂਜੀ ਹਾਂਜੀ, ਹਾਂ ਗੱਲ,
ਲਓ ਵੀ 68,000 ਦੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ।
ਹਾਂਜੀ
ਮਗਰ ਦੇ ਕੱਟੀ ਆ ਤੇ ਰਾਤੀ ਸੂਈ ਆ, ਠੀਕ ਆ ਜੀ।
ਹਾਂਜੀ,
ਤੇ ਮੇਰਾ ਵੀਰ ਬੋਲਾ ਚੋਗੇ ਆਪਦਾ, ਨਾਲੇ ਖਾਓਗੇ ਨਾਲੇ ਖਵਾਓਗੇ।
ਖਾਓ।
ਕੱਟੀ ਵੀ ਵਿਖਾ ਹੀ ਦਿੰਦੇ ਸੰਧੂ ਸਾਹਿਬ।
ਲਓ ਕੱਟੀ ਵਿਖਾ ਦਿਓ ਜੀ, ਲਓ ਕੱਟੀ ਵਿਖਾਈਏ।
ਹਾਂ,
ਆਹ ਲਓ ਜੀ, ਨਾੜੂਆ ਨਾਲ ਆ ਬੱਚੇ ਦੇ ਗਿੱਲਾ।
ਠਾਲਾ।
ਆਹ ਲਓ ਜੀ, ਬਸ ਠੀਕ ਹੈ ਜੀ, ਠੀਕ ਹੈ ਠੀਕ ਹੈ।
ਠੀਕ ਹੈ ਜੀ।
ਲਓ ਵੀ ਦੋਸਤੋ ਇਹ ਕੱਟੀ ਆ ਗਿੱਲੇ ਨਾੜੂਏ ਦੇ ਨਾਲ ਬੱਚਾ। ਇਸ ਤੋਂ ਬਾਅਦ ਇੱਕ ਆਪਣੇ ਕੋਲ ਆ ਜਿਹੜਾ ਨਗੀਨਾ ਭਾਊ ਜੀ ਆ ਗਿਆ।
ਹਾਂ, ਇਹ niliravi ਚ ਰਾਜ ਸਿਆਂ, ਇਹਦੇ ਥੱਲੇ ਇਸ ਵੇਲੇ 10 ਕਿਲੋ ਧਾਰਾਂ ਆਰਾਮ ਜੇ ਨਾ ਚੰਗੀ ਤਰ੍ਹਾਂ ਦੇ।
ਅੱਛਾ ਜੀ, 10 ਕੁ ਕਿਲੋ।
ਹਾਂਜੀ,
ਠੀਕ ਆ ਜੀ। ਅੱਜ ਹੋ ਵੀ ਇੱਕ ਹਫ਼ਤਾ ਕੁ ਗਿਆ, ਕਿੰਨੇ ਕੁ ਟਾਈਮ?
ਹਫ਼ਤਾ ਹੋ ਗਿਆ ਇਹਨੂੰ ਸੂਈ ਨੂੰ।
ਠੀਕ ਹੈ ਜੀ। ਸੋ ਬੱਚੇ ਦੋਸਤੋ ਜਿੰਨੇ ਐਨੀਮਲ ਤੁਹਾਨੂੰ ਦਿਖਾ ਰਹੇ ਆ, ਬੱਚੇ ਨਾਲ ਪ੍ਰੋਪਰ ਇੱਧਰ ਇੱਕ ਪਾਸੇ ਬੱਚੇ ਤੁਸੀਂ ਦੇਖ ਹੀ ਰਹੇ ਜੇ। ਵੈਸੇ ਨਾਲ ਦੀ ਨਾਲ ਆਪਾਂ ਪਸ਼ੂ ਇਕੱਲੇ ਇਕੱਲੇ ਦਾ ਬੱਚਾ ਵੀ ਤੁਹਾਨੂੰ ਦਿਖਾਈ ਜਾਂਦੇ ਪਏ ਆ। ਪਹਿਲਾ ਸੂਆ ਇਹ ਝੋਟੀ ਸੂਈ ਆ, ਹਫਤਾ 8 ਦਿਨ ਮੇਰਾ ਕੋਈ ਵੀਰ ਮੰਨ ਲੇ। ਸੋ ਨਿਸ਼ਾਨੀਆਂ ਨਿਸ਼ੂਨੀਆਂ ਬਿਲਕੁਲ ਤੁਸੀਂ ਸਾਹਮਣੇ ਦੇਖ ਲਓ, ਠੀਕ ਹੈ ਜੀ। ਸੂਜ਼ਾ ਤੇ ਨਿਸ਼ਾਨ ਚਾਰੇ ਖੁਰ ਧੁੱਪੇ। ਬਾਕੀ ਹਵਾਨਾ ਜਿਹੜਾ ਦੋਸਤੋ ਮੁੱਠੀ ਮੁੱਠੀ ਥਣ ਆ, ਨੋਕ ਵਾਲਾ ਥਣ ਲੱਗਾ, ਠੀਕ ਹੈ ਜੀ। ਆਹ ਦੇਖੋ ਫੇਸ ਕੁਆਲਿਟੀ,
ਝੋਟੀ ਪਹਿਲਣ ਤੇ
ਆਹ ਦੇਖੋ ਜੀ, ਠੀਕ ਹੈ ਜੀ। ਸੋ ਪਹਿਲਣ ਝੋਟੀ ਆ, ਲਿਸ਼ਕੂ ਲਿਸ਼ਕੂ ਕਰਦੀ ਕਰਮਾਂ ਵਾਲੀ ਤੇ ਨਿੱਗਰ ਨੁੱਗਰ ਪੂਰੀ ਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਦੋਸਤੋ, ਠੀਕ ਆ, ਗੋਲ ਸਰਾਣੇ ਵਾਂਗੂ ਆ ਕਰਮਾਂ ਵਾਲੀ।
ਅੱਛਾ,
ਬਹੁਤ ਚੰਗੀ ਸੋਹਣੀ ਸੇਵਾ ਦੇ ਵਿੱਚੋਂ ਜੰਮੀ ਪਲੀ ਆ।
ਪੋਲੀ ਪਾਲੀ ਬਹੁਤ ਜ਼ਿਆਦੀ ਆ।
ਹਾਂ, ਭਾਊ ਜੀ, ਦੁੱਧ ਜਿਹੜਾ ਕਰੈਕਟ ਐਗਜ਼ੈਕਟ ਆਪਾਂ ਚਵਾਉਣਾ, ਉਹ ਦੁੱਧ ਕਿੰਨਾ?
ਚਵਾਉਣਾ ਰਾਜ ਸਿਆਂ ਆਪਾਂ ਉਸ ਤਰ੍ਹਾਂ ਤੋਂ ਗੱਲਾਂ 10
ਚਵਾਉਣਾ ਬਿਲਕੁਲ।
9 9 10।
ਕਿਲੋ ਦੁੱਧ, 9.5 10 ਕਿਲੋ ਆਰਾਮ ਨਾਲ। ਆਪਾਂ ਇਹਦਾ 11 12 ਕਿਉਂ ਨਹੀਂ ਆਖ ਦਿੰਦੇ? ਇਹ ਥੋੜਾ ਆਪਾਂ 10 ਆਖਣ ਡਏ ਤੇ ਇਹਦਾ ਨਿਕਲੇ ਕੁੜੀ 7 ਕਿਲੋ ਜਾਂ 8 ਨਿਕਲੇ, ਉਹ ਗੱਲ ਨਹੀਂ ਰਾਜ ਸਿਆਂ।
ਹਾਂ ਹਾਂ,
ਆਪਾਂ ਦੁੱਧ ਉਹ ਦੱਸਣਾ ਵਾ ਜੋ ਹੈਗਾ ਵਾ। ਹਾਂਜੀ, ਮਗਰ ਇਹਦੇ ਕੱਟਾ ਵਾ, ਮਗਰ ਕੱਟਾ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ, ਮਗਰ ਕਟਾ ਆ ਗਿਆ। ਤੇ ਭਾਊ ਜੀ, ਇਹ ਕਿੰਨੇ ਦੀ ਦੇ ਦਈਏ ਫਿਰ?
ਇਹਦਾ ਕੋਈ 95 ਨਹੀਂ, ਕੋਈ 90 ਨਹੀਂ, 85 ਚੋਂ ਵੀ ਦੋ ਡਾ ਦਿੰਨੇ ਆ, 82,000 ਦੀ।
ਹਾਂਜੀ,
82,000 ਦੀ। ਯੈਸ ਨੋ ਜੀ, ਯੈਸ ਨੋ ਜੀ।
ਲਓ ਜੀ, 85 ਚੋਂ 3 ਹੀ ਡਾਤਾ ਫਿਰ 82 ਦੀ।
ਤਿੰਨ ਹੀ ਡਾਤਾ ਤੇ ਉੜਦੀ ਭੱਜੀ ਜਾਵੇ ਜਿਹੜੀ ਯਾਰ ਖਾਵਾ ਜੀ ਤੇ। ਹਾਂ, ਨਹੀਂ ਠੀਕ ਹੈ ਕਿ ਨਹੀਂ ਗੱਲ?
ਬੱਲੇ ਭਾਊ ਹੈ।
ਐ ਨਹੀਂ ਠੀਕ ਹੈ ਗੱਲ ਰਾਜ ਸਿਆਂ, ਆਪਾਂ ਨੂੰ ਆ ਕੋਈ ਮਗਰ ਫੜੀਆਂ ਫੜਾਈਆਂ ਹੁਣ ਪੱਠੇ ਬੁੱਢੇ ਤੋਂ ਬਹੁਤੇ ਪੈਂਦੇ ਨਹੀਂ ਗਏ। ਅੱਗੇ ਕੋਈ ਕਮੀ ਤੇ ਨਹੀਂ ਰਾਜ ਸਿਆਂ।
ਨਹੀਂ, ਫਿਰ ਵੀ ਤਕੜਾ, ਆਮ ਜਿਹੜੇ ਮੁੰਡੇ ਨਾ ਆਪਣੇ, ਫਿਰ ਵੀ ਭਾਊ ਬੜਾ ਤਕੜਾ ਤੂੰ ਯਾਰ। ਹੈਂ,
ਮੇਰਾ ਜ਼ੋਰ ਲਵਾ ਦਿੰਦਾ
ਮੈਂ ਨਾ ਕਿਸੇ ਨੇ ਆਖਣਾ ਐਵੇਂ ਫੜਾ ਮਾਰਦਾ, ਤੂੰ ਤੇ ਇੱਥੇ ਘਰੇ ਹੈਗਾ ਹੀ ਆ, ਨੱਗ ਨਹੀਂ ਚੱਲ ਕਿੰਨੇ ਕਿਹਾ ਹੈ ਤੈਨੂੰ ਤੋਰ ਕੇ ਫਿਰ ਲਾਲਾ ਸਾਹਿਬ 2-2.5 ਘੰਟੇ ਬੁੱਢੇ ਨੇ ਤੇ ਮੁੰਡੇ ਨੇ ਚਵਾਈ ਕਰਨੀ ਆ।
ਆਹੋ, ਆ ਬਿਲਕੁਲ ਬਿਲਕੁਲ। ਹਾਂ, ਉਹ ਐਵੇਂ ਤਾਂ ਨਹੀਂ ਉਹਦਾ ਭੰਡਾ ਭੰਡੋਰੀਆ ਕਿੰਨਾ ਕੁ ਭਾਰ ਹੈ, ਇੱਕ ਮੁੱਠੀ ਚੁੱਕ ਲਾ ਦੂਜੀ ਤਿਆਰ ਹੈ।
ਕਿੰਨਾ ਕੁ ਭਾਰ
ਯਾਰ।
ਸਾਨੂੰ ਦੱਸ ਪੈ ਜੇ ਸਹੀ ਫਲਾਣੇ ਥਾਂ ਮੱਝ ਮਿਲਦੀ ਆ, ਪਤਾ ਕੋਈ ਨਹੀਂ ਹੁਣੇ ਭੱਜ ਗਏ।
ਹਰੇ ਵੀ ਨਹੀਂ ਛੱਡਦੇ, ਹਰੇ ਵੀ ਨਹੀਂ ਛੱਡਦੇ।
ਲੈ, ਇਹ ਵੀ ਨਹੀਂ ਪਤਾ ਰਾਤ ਦੀ ਵੀ ਖਾਣੀ ਕਿ ਨਹੀਂ ਖਾਣੀ।
ਹਾਂ
ਸਹੀ ਪੱਕੀ ਗੱਲ ਆ, ਸ਼ੌਂਕ ਹੀ ਢਿੱਡ ਚ ਰਾਜ ਸਿਆਂ ਇੰਨਾ ਗਿਆ ਦੇ।
ਚਲੋ ਮਾਲਕ ਸੁੱਖ ਰੱਖੇ, ਤੁਹਾਡੇ ਸ਼ੌਕ ਨੂੰ ਭਾਗ ਲੱਗਣ ਭਾਊ ਜੀ।
ਹਾਂ ਹਾਂਜੀ ਹਾਂਜੀ, ਉਹ ਤਾਂ ਸ਼ੌਂਕ ਨੂੰ ਮਹਾਰਾਜ ਨਾ।
ਤੇ ਬਹੁਤ ਸੋਹਣੀ ਦੋਸਤੋ ਝੋਟੀ ਆ, ਚੰਗੀ ਆ, 82,000 ਦੀ ਤੁਹਾਨੂੰ ਮਿਲ ਜੂਗੀ। ਸੋ ਮੇਰੇ ਵੀਰ ਆਪਦੀ ਆ ਕੇ ਚੋਵੋ, ਤਸੱਲੀ ਕਰੋ, ਠੀਕ ਆ ਜੀ।
ਹਾਂਜੀ, ਤਸੱਲੀਆਂ ਕਰਨ ਰਾਜ ਸਿਆਂ।
ਤੇ ਅੱਗੇ ਭਾਊ ਜੀ ਆਪਣੇ ਕੋਲ ਜਿਹੜਾ ਨਾਗਾ ਆ ਗਈ ਮੈਂ।
ਇਹਦੇ ਨਾਗ ਮਤਲਬ ਆਪਣਾ ਇਹਨੂੰ ਹੋ ਗਈ ਕੋਈ ਮੇਰੇ ਹਿਸਾਬ ਚ ਕੋਈ 7-8 ਦਿਨ ਨਾ ਮਤਲਬ ਸੂਈ ਨੂੰ ਹੋ ਗਏ ਆ, ਮਗਰ ਕੱਟਾ ਵਾ।
ਹਾਂਜੀ ਹਾਂਜੀ, ਲਓ ਜੀ, ਲਓ ਦੋਸਤੋ, ਮਗਰ ਕੱਟਾ, 8-7 ਦਿਨਾਂ ਦੀ ਸੂਈ ਆ। ਵੈਸੇ ਭਾਊ ਜੀ ਸੂਆ ਮੈਨੂੰ ਲੱਗਦਾ ਸਾਰਾ ਹਫਤੇ ਦੇ ਅੰਦਰ ਅੰਦਰ ਹੀ ਆ।
ਹਾਂਜੀ, ਅੰਦਰ ਅੰਦਰ
ਅੰਦਰ ਅੰਦਰ ਹੀ ਉਹ ਕੱਟੀ ਆ ਆਪਣੇ 20-25 ਦਿਨਾਂ ਦੀ, ਬਾਕੀ ਦੇ ਹਫ਼ਤੇ ਤੋਂ ਅੰਦਰ ਅੰਦਰ ਹੀ ਆ ਤੇ
ਹਾਂ, ਲਓ ਜੀ। ਸੋ ਦੋਸਤੋ ਫਿਲਹਾਲ ਜਿਹੜੇ ਬਾਹਰੀ 13 ਦਿਨੀ ਪਸ਼ੂ ਨੇ ਮੈਲਿਓਂ ਚੱਲਣਾ, ਠੀਕ ਹੈ ਜੀ। ਤੇ ਹਫਤੇ 8 ਦਿਨ ਦੇ ਬਿਲਕੁਲ ਹੇੜ ਗੇੜ ਜਿਹੜਾ ਇਹਨਾਂ ਸਾਰੇ ਪਸ਼ੂਆਂ ਨੂੰ ਸਮਾਂ ਹੋਇਆ। ਤੇ ਇਹ ਮੱਝ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਇਹ ਵੀ ਕੋਈ 8-7 ਦਿਨਾਂ ਦੀ ਸੂਈ ਆ। ਤੇ ਆਹ ਫੇਸ ਕੁਆਲਿਟੀ ਆ। ਤੇ ਮਗਰ ਇਹਦੇ ਕੱਟੀ ਹੈ ਨਾ, ਕੱਟੀ
ਮਗਰ ਕੱਟਾ ਮੇਰੇ ਹਿਸਾਬ ਚ ਕੱਟਾ ਹੀ
ਕੱਟਾ ਜੀ।
ਕੱਟਾ ਮਗਰ, ਕੱਟਾ ਮਗਰ ਆ ਦੋਸਤੋ।
ਆ।
ਤੇ ਭਾਊ ਜੀ ਹੁਣ ਆਪਾਂ ਜਿਹੜਾ ਇਹਦੇ ਥੱਲੇ ਦੁੱਧ ਕਿੰਨਾ ਚਵਾਉਣਾ ਵੀਰਾਂ ਨੂੰ?
ਦੁੱਧ ਦੇ ਥੱਲੇ ਵੀਰ ਜੀ ਆਪਾਂ ਜਿਹੜਾ ਦੱਸਣਾ ਵਾ, ਇਹਦੇ ਥੱਲੇ 12 ਥੋੜਾ ਦੱਸ ਦੇਣਾ।
ਇਹ ਬੱਚਾ ਵੇਖੋ
ਇਹਦੇ ਥੱਲੇ ਜਿਹੜਾ ਰਾਜ ਸਿਆਂ 7 ਕਿਲੋ ਦੁੱਧ ਪੱਕਾ ਹੋਵੇ, ਭਾਵੇਂ 8, ਆਪਾਂ 7 ਕਰਕੇ ਪੱਕੀ ਮਤਲਬ ਦੇਣੀ ਮੱਝ, ਕਿਉਂਕਿ ਉਸ ਤਰ੍ਹਾਂ ਭੈਣ ਭਰਾ ਮੰਗਾਉਂਦਾ ਵਾ, ਆਪਾਂ ਜੋ ਹੈਗਾ ਉਹ ਦੱਸਣਾ 7 7.5 ਕਿਲੋ ਆ।
ਆਹ ਬੱਚਾ ਜੀ, ਠੀਕ ਹੈ ਜੀ। ਹਾਂਜੀ,
ਇੱਥੇ ਹੀ ਮੁੱਲ ਕਰਦੇ ਬਾਪੂ,
ਕਿਉਂ ਚੱਕਰ ਕੀ ਆ, ਇਹ ਆਈ ਆ ਵਿਚਾਰੇ ਉਸ ਤਰ੍ਹਾਂ ਹੀ ਪੱਠੇ ਪੁੱਠੇ ਪਾ ਕੇ ਇਹਨੂੰ ਵੰਡ ਤੋਂ ਬਿਨਾਂ ਇੰਨਾ ਕੁ ਦੁੱਧ ਆ।
ਵੀ ਇੱਥੇ ਮੁੱਲ ਕਰਦੇ ਹੋ,
ਆ ਇੱਥੇ ਹੀ ਤੇ
ਇੱਥੇ ਹੀ ਮੁੱਲ ਕਰ ਦੋ।
ਉੱਥੇ ਵੱਧ ਜਾਣਾ ਜਾ ਕੇ।
ਰਾਜ ਸਿਆਂ ਇੱਥੇ ਬੋਲੀ ਕਰ ਦਈਏ 65, 65 ਚੋਂ 2 ਛੱਡ ਤੇ ਹੀ
ਹਾਂ,
63।
63 ਨਹੀਂ, ਹੋਰ ਆਉਂਦੇ, ਹੁਣ ਆਉਂਦੇ, ਆਉਣ ਤੇ ਥੱਲੇ ਲੈ।
63, 60, 60 ਤੋਂ ਵੀ 2 ਗਈ, 3 ਗਈ, ਇੱਕ ਵਾਰੀ 10 ਹੁਣ ਤੇ ਬ੍ਰੇਕ ਲਾ ਦਈਏ।
ਹੈ ਇਹ ਆਪਾਂ 60 ਚੋਂ ਵੀ 3 ਚੱਲ ਗਈ।
ਲੈ 57 ਦੀ।
57,000 ਦੀ ਉਹ ਤੂੰ ਥੋੜ ਆਪਣੀ ਕੋਈ ਨਾ ਕੀ ਨਾ ਵਾ ਤੋਕੜ ਵੀ ਨਹੀਂ ਆਉਂਦੀ ਰਾਜ ਸਿਆਂ।
ਲੈ ਬਈ। ਲਓ ਵੀ ਦੋਸਤੋ, ਸੱਜਰ ਮੈਂ ਮਿਲ ਜਾਣੀ ਤੁਹਾਨੂੰ।
ਐ ਤਸੱਲੀਆਂ ਕਰੇ, ਜੇ ਕੋਈ ਥਣ 'ਚ ਫਰਕ ਹੋਵੇ, ਕੋਈ ਆਨਲਾਈਨ ਮੰਗਾਉਂਦਾ ਵਾ, ਤੈਨੂੰ ਫੋਨ ਲਾ ਦੇ, ਥਣ 'ਚ ਫਰਕ ਹੋਵੇ ਮੱਝ ਵਾਪਸ ਕਰਾਵਾਂਗੇ ਰਾਜ ਸਿਆਂ।
ਲੈ ਵੀ।
ਇਹ ਕੀ ਚੱਕਰ ਕਿਉਂ ਆ ਟੋਟੇ ਜੇ ਨਿੱਕੇ ਨਿੱਕੇ ਪਾਇਆ, ਥੋੜਾ ਸਾ ਬੁੱਢੇ ਦਾ ਵੀ ਸਾਹ ਸੌਖਾ ਜੇ, ਯਕੀਨ ਕਰੀ।
ਬਿਲਕੁਲ ਬਿਲਕੁਲ। ਹਾਂ ਹਾਂ, ਨਹੀਂ ਭਾਊ ਤੇਰਾ ਸੌਖਾ ਨਹੀਂ ਹੋਣਾ, ਤੂੰ ਕੱਲ ਨੂੰ ਫਿਰ ਅੱਠ ਬੰਨ ਲੈਣੇ ਆ। ਹੈਂ
ਮੈਂ ਕਹਿੰਦਾ
ਨਹੀਂ ਹੁੰਦਾ ਭਾਜੀ।
ਹਾਂ।
ਭਾ ਇਹ ਮੱਝ ਵਾਲਾ ਵੀ ਸੁਣਦਾ ਉਹ, ਇਹਨੇ 7-8 ਡਾ ਕੇ ਪਾਤਾ, ਜੇ ਅਸੀਂ 2-4 ਨਫਾ ਜਾਣਦੇ ਆ ਤੇ 2-4 ਉੱਡ ਵੀ ਜਾਵੇ ਕੋਈ ਪਰਵਾਹ ਨਹੀਂ।
ਲੈ ਵੀ ਕਰੋ ਗੱਲ।
ਆ ਨਹੀਂ ਭਾਰ ਥੋੜਾ ਜਿਹਾ ਹੌਲਾ ਕਰਨਾ ਵਾ।
ਲਓ ਦੋਸਤੋ, 57,000 ਦੀ ਇਹ ਤੁਹਾਨੂੰ ਮੱਝ ਮਿਲਣੀ ਆ ਤੇ ਬੱਚਾ ਤੁਹਾਨੂੰ ਦਿਖਾਤਾ, ਕਰਮਾਂ ਵਾਲੀ ਦੁੱਧ ਤੇ ਜਿੰਨੇ ਤੇ ਚੱਲ ਰਹੀ ਆ ਉਹ ਵੀ ਤੁਹਾਨੂੰ ਡਿਟੇਲ ਮਿਲ ਗਈ ਆ।
ਹਾਂ ਆ ਹਾਂ, ਇਹ ਕੋਈ ਇਹ ਨਾ ਭੈਣ ਭਰਾ ਆਖੇ ਕੋਈ ਥਾਂ ਥੂੰ ਫਰਕ ਆ ਜਾਂ ਕਿਤਨਾ ਦੁੱਧ ਜ਼ਿਆਦਾ ਘੱਟ ਆ, 7 ਤੋਂ ਬਾਹਰ ਆ ਦੁੱਧ ਦਾ।
ਅਸਲ 'ਚ ਭਾਊ ਜੀ ਜਿਹੜੇ ਕੋਈ 1.5 ਲੱਖ ਮੰਗਦਾ ਨਾ, ਉਹ ਸਾਰੇ ਮੰਨ ਲੈਂਦੇ ਪਤਾ ਨਹੀਂ ਕਿੱਡੀ ਕੁ ਖਰੀ ਆ, ਤੇ
ਹਾਂ
ਕਿੱਡੀ ਕੁ ਖਰੀ ਆ।
ਜਿਹੜੀ ਕੋਈ ਨੀਵੀਂ ਕਰਕੇ ਦਿੰਦਾ ਤੇ ਉੱਥੇ ਵੀ ਨਹੀਂ ਬੰਦੇ ਟਿਕੇ ਰਹਿੰਦੇ।
ਹਾਂ ਰਾਜ ਸਾਹਿਬ, ਜਿਹੜਾ ਭੈਣ ਭਰਾ ਲੈ ਜੂ ਰਾਮ ਨਾਲ ਦਿੰਦੇ ਆ, ਘਰੇ ਰੱਖ ਕੇ ਵੀ 5-4 ਕਿਲੋ 7 ਪਾਈ ਜਾਊ, ਰਾਮ ਨਾਲ ਸੇਵਾ ਕਰੇ।
ਭਾਜੀ, ਜਾਇਜ਼ ਮਿਲੀ ਆ,
ਲਓ ਜੀ,
ਜਾਇਜ਼ ਮਿਲੀ ਆ, ਪੈਸਿਆਂ ਦੀ ਲੋੜ ਹੀ ਜਾਇਜ਼ ਮਿਲੀ, ਜਾਇਜ਼ ਦੇ।
ਆਹ ਇਹ ਵਿਚਾਰੇ ਉਹੋ ਜਿਹੇ ਆਪਣੇ ਆਂਦੇ ਹੁੰਦੇ, ਕਈਆਂ ਘਰਾਂ 'ਚ ਨਹੀਂ ਵੰਡ ਪੈਂਦਾ, ਨਹੀਂ ਗੁੰਜਾਇਸ਼ ਹੁੰਦੀ।
ਸਹੀ ਆ, ਸਹੀ ਆ, ਸਹੀ ਹੈ ਭਾਊ ਜੀ, ਸਹੀ ਆ।
ਹਾਂਜੀ,
ਵੇਖਦੀ 65,000 ਦੀ ਵੀ ਆ, ਇਹ ਨਹੀਂ ਗੱਲ ਵੇਖਦੀ ਨਹੀਂ, ਵੇਖਦੀ 65,000
ਲਓ ਵੀ ਦੋਸਤੋ, ਹਾਂ
ਮੈਂ ਨਾ ਯਾਦ
ਦੀ ਵੀ ਆ।
ਹਾਂ, ਨਹੀਂ ਨਹੀਂ ਕੋਈ ਗੱਲ ਨਹੀਂ, ਆਪਣੇ ਕੋਈ ਆਵੇ ਇਸ।
ਕਰੇ ਜਿਹੜਾ ਖਰੇ, ਗੱਲ ਹੀ ਕੋਈ ਨਹੀਂ। ਆ ਥਣ ਵੇਖ ਲੱਗਾ, ਚਵਾਈ ਵੇਖ, ਭਾਵੇਂ 7 ਦਿਨ ਰਾਜਸਥਾਨ ਚ ਹੋਵੇ, ਕੋਈ ਥਣ ਥੁਣ ਚ ਫਰਕ ਨਿਕਲੇ ਤੇ ਮੱਝ ਵਾਪਸ ਕਰਾਵਾਂਗੇ ਆਪਾਂ।
ਹਾਂ ਲਓ ਵੀ ਦੋਸਤੋ, ਹਵਾਨੇ ਚੱਡੇ ਦੀ ਤੁਹਾਨੂੰ ਆਪਾਂ ਤੋੜ ਕੇ ਵੀ ਦਿਖਾਈ ਆ, ਪੱਧਰ ਵਿਖਾਲੇ ਦੇ ਵਿੱਚ ਆ, ਬਿਲਕੁਲ ਐਨ ਇੱਕ ਸਾਰ ਪੱਧਰ।
ਹਾਂਜੀ, ਆ ਬਾਕੀ ਕੋਈ ਤੀਜੇ ਲਾ ਲੇ, ਤੀਜੇ ਨਹੀਂ ਚੌਥੇ ਲਾ ਲੇ, ਇਹਦੋਂ ਵੱਧ ਨਹੀਂ ਜੋ ਮੇਰੇ ਭੈਣ ਭਰਾ ਆਪਣੀਆਂ ਗੱਲਾਂ ਸੱਚੀਆਂ ਜੋ।
ਸਹੀ ਹੈ ਭਾਊ ਜੀ, ਸਹੀ ਹੈ।
ਹਾਂ
ਆ ਜੇ ਗਿਫਟ ਸੰਧੂ ਸਾਹਿਬ, ਜਿਨ੍ਹਾਂ ਦੇ ਤੋਹਫਾ
ਲਓ ਜੀ, ਲਓ ਦੋਸਤੋ, ਇਹ ਤੋਹਫਾ ਜਿਹੜਾ ਤੁਹਾਨੂੰ ਐਂਡ ਦੇ ਵਿੱਚ ਆਪਾਂ ਦਿਖਾ ਦਿੰਦੇ ਆ। ਮੱਝ ਝੋਟੀ ਮੰਨ ਲਓ, ਪੱਖ ਮੰਨ ਲਓ, ਠੀਕ ਹੈ ਜੀ।
ਇਹ ਰਾਜਸਥਾਨ ਕੋਈ 7 8 10 ਦਿਨ ਵੀ ਖੜ ਸਕਦੀ ਹੱਦ, ਜਿਹੜਾ
ਹਾਂ
ਘਰ ਵਾਲਿਆਂ ਦੇ ਭਾਜੀ ਕਿਹਾ ਸੀ 15 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਕੋਈ
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਜੇ ਕੋਈ ਸਾਂਭ ਨੂੰ ਦੱਸ ਦੇਣ ਤੇ ਲੱਖ ਰੁਪਏ ਦੀ ਝੋਟੀ ਆ ਇਹ।
ਇਹ ਝੋਟੀ ਦੂਜਣ ਲੱਗਦੀ ਹੈ।
ਪਿਓਰ ਦੂਜੇ ਸੂਏ ਤੇ ਇਹ
ਦੂਜਣ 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 ਦੂਜਣ
ਹਾਂ
ਜਾਣੀ ਕਿ ਮਤਲਬ ਕੀ ਨਾ ਵਾ, ਸਾਨੂੰ ਅੱਜ ਪੰਜਵਾਂ ਛੇਵਾਂ ਦਿਨ ਹੋਇਆ ਜਦੋਂ ਤੁਸੀਂ ਵੀਡੀਓ ਪਾਈ, ਉਦੋਂ ਆਪਣੇ ਕੋਲ ਮੱਝ ਹੈਗੀ ਸੀ।
ਹਾਂਜੀ,
ਅੱਜ ਹੀ ਸਲਾਹ ਕੀਤੀ ਥੋੜੇ ਜਿਹੇ ਨਾਗ ਜ਼ਿਆਦੇ ਆ ਤੇ ਇਹਨੂੰ ਵੀ ਨਾ ਮਤਲਬ ਕੋਈ ਗੱਲ ਨਹੀਂ, ਭੈਣ ਭਰਾ ਵੀ ਕੋਈ ਜਾ ਕੇ ਵਪਾਰੀ।
ਹਾਂ ਵੀ ਚਲੋ ਕੋਈ ਦਿਨ ਲੈਂਦੀ ਹੈ ਕਿ ਮੌਜ ਕਰੇ ਵੀ ਉਹਨੇ ਸਵੱਲੀ ਮਿਲ ਜੂਗੀ ਅੱਜ।
ਹਾਂਜੀ ਹਾਂਜੀ, ਕੋਈ ਪਿੱਛਾ 5-7 ਦਿਨ ਜਾ ਕੇ ਪਿੱਛਾ ਮਾਰੇ, ਮੱਝ ਵਾਪਸ ਰਾਜ ਕਰਾਵਾਂਗੇ। ਹਾਂਜੀ, ਤੇ ਥਣਾਂ ਦੀ ਅਗਲਾ ਤਸੱਲੀ ਕਰਕੇ ਇੱਥੇ ਰੀਹ ਨਾ ਖੜੇ।
ਲੈ ਵੀ ਦੋਸਤੋ, ਇਸ ਤੋਂ ਵੱਡੀ ਤਸੱਲੀ ਨਹੀਂ ਮਿਲਣੀ। ਬਿਲਕੁਲ ਤਾਂ ਦੋਸਤੋ,
ਰਾਜ ਸਿੰਘ ਗੱਲ ਇੱਕ ਮੈਂ ਹੋਰ ਕਹਿਣਾ ਵਾ, ਇੱਥੇ ਤਸੱਲੀਆਂ ਕਰੇ, ਮੱਝ ਨਹੀਂ ਜੇ ਕੋਈ ਵਾਪਸ ਹੋਣੀ, ਭਾਵੇਂ ਸੂਈ ਦੇ ਭਾਵੇਂ ਦੂਜੀ ਆ, ਇੱਥੇ ਤਸੱਲੀਆਂ ਕਰਨ ਜੇ।
ਇੱਥੇ ਭਾਵੇਂ ਰਹਿ ਗਏ 2 ਦਿਨ ਤਸੱਲੀਆਂ
ਬਿਲਕੁਲ ਜੀ, ਬਿਲਕੁਲ
ਹਾਂ,
ਕਰਨ, ਠੀਕ ਹੈ ਨਾ।
ਬਿਲਕੁਲ ਬਿਲਕੁਲ,
ਕੋ ਮੁੜ ਕੇ ਰਾਜ ਸਿੰਘ ਪਹੂ ਨਹੀਂ ਵਾਪਸ ਹੁੰਦੇ।
ਨਹੀਂ ਨਹੀਂ ਕੋਈ ਗੱਲ ਨਹੀਂ।
ਹਾਂਜੀ
ਲਓ ਦੋਸਤੋ, ਇਹ ਮੇਰਾ ਵੀਰ ਜ਼ਰੂਰ ਤੁਸੀਂ ਲੜ ਬੰਨ ਲਓ ਗੱਲ।
ਹਾਂ,
ਲੈ ਗਰਲਾਲ ਇੱਕ ਤੋਰ ਲਾ ਵੀਰਾ ਬਾਲ। ਇੱਕ ਦੋਸਤੋ ਇਹ ਦੂਜੇ ਸੂਏ ਸੂਣੀ ਆ, ਬਾਕੀ ਵਪਾਰ ਦੀ ਲਾਈਨ ਆ ਦੋਸਤੋ। ਇੱਕ ਗੱਲ ਜ਼ਰੂਰ ਸਮਝ ਲਓ ਵੀ ਪਹਿਲਾਂ ਤਸੱਲੀ, ਪੈਸੇ ਗਿਣਾਉਣ ਤੋਂ ਪਹਿਲਾਂ ਤਸੱਲੀ ਜਿੰਨੀ ਵੀ ਕਿਸੇ ਵੀਰ ਨੂੰ ਆਉਂਦੀ ਹੈ, ਜਿੰਨੀ ਵੀ ਕੋਈ ਕਰ ਸਕਦਾ ਹੈ। ਜੇਕਰ ਨਹੀਂ ਕੋਈ ਜਾਣਕਾਰ ਤੇ ਮੈਂ ਹਮੇਸ਼ਾ ਕਹਿੰਦਾ ਵੀ ਆਪਦੇ ਨਾਲ ਕੋਈ ਇੱਕ ਅੱਧਾ ਵੀਰ ਮੇਰਾ ਜਾਣਕਾਰ ਲੈ ਆਇਆ ਕਰੋ, ਜਿਹੜੀ ਚੌਂ ਪਾਸਿਓਂ ਚੋ ਕੇ ਪਸਮਾ ਕੇ ਪੂਰੀ ਆਪਣੀ ਨਰਕ ਪਰਖ ਕਰਨੀ ਜਾਣਦਾ ਹੋਵੇ।
ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਦੋਸਤੋ ਇਹ ਕੋਈ ਖੇਡਾ ਰੌਣਕ ਮੇਲਾ ਨਹੀਂ ਹੈਗਾ ਜਾਂ ਖੇਡ ਨਹੀਂ ਹੈਗੀ ਕਿ ਵਪਾਰ ਆ, ਅੱਗੋਂ ਰਕਮ ਲੱਗੀ ਆ ਤੇ ਰਕਮ ਤੁਸੀਂ ਦੇ ਕੇ ਜਾਣੀ ਆ, ਪਹਿਲਾਂ ਤਸੱਲੀ ਕਰੋ।
ਐ ਮੂੰਹ ਕਰ ਵੇਖ ਕਿੱਦਾਂ ਮਲਕ ਕਰਾ ਵੇਖ, ਸਿੰਘ ਲੱਗਾ ਵੇਖ।
ਆਹ ਦੇਖੋ ਜੀ, ਬੱਗੀ ਮੁੱਛ, ਬੱਗੀ ਨਾਸ, ਠੀਕ ਹੈ ਜੀ, ਅੱਖਾਂ 'ਚ ਜਵਾਬ ਆ।
ਹੈਂ
ਤੇ ਬਾਕੀ ਮੇਰੇ ਵੀਰ ਕੋਈ ਨੀਲੀ ਦੇ ਵਿੱਚ ਮੰਨ ਲਏ, ਥੋੜਾ ਜਿਹਾ ਕਿਤੇ ਨਾ ਕਿਤੇ ਨੀਲੀ 'ਚ ਕ੍ਰੋਸ ਮੰਨ ਲਏ, ਬਾਕੀ ਸੂਹ ਤੇ ਨਿਸ਼ਾਨ।
ਫਿਰ ਰਾਜ ਸਾਹਿਬ ਠੰਡੀ ਬੜੀ, ਇਹ ਨਹੀਂ ਲੋਸ਼ੂ ਲੋਸ਼ੂ ਕਰਦੀ ਕਿਤੇ।
ਹਾਂ ਲਓ ਜੀ, ਹਾਂ ਵਾਹ ਜੀ ਵਾਹ,
ਰਾਜ ਸਾਹਿਬ ਜੇ ਤੇ ਚੱਲ ਗਈ, ਜੇ ਨਾ ਗਈ ਤੇ ਫੇਰ ਸੂਈ ਪਾਉਣੀ ਆ, ਫੇਰ ਆਪਾਂ ਇੱਕ ਨੁੱਕਰੇ 10 ਦਿਨ ਪਾ ਲਾਂਗੇ।
ਬਿਲਕੁਲ ਨਹੀਂ ਆਪਾਂ ਦੇ ਦੇਣੀ ਯਾਰ ਕੀ।
ਹਾਂਜੀ, ਦੇ ਦੇਣੀ, ਦੇ ਦੇਣੀ ਆ।
ਨਹੀਂ ਦੇ ਦੇਣੀ ਸੰਧੂ ਸਾਹਿਬ, ਦੇ ਦੇਣੀ।
ਹਾਂ
ਪਹਿਲਾਂ ਸਭ ਤੋਂ ਫੋਨ ਹੀ ਇਹਦਾ ਆਉਣਾ, ਆਪਾਂ ਰੇਟ ਹੀ ਇਹੋ ਜਿਹਾ ਕਰ ਦੇਣਾ ਤੇ।
ਹਾਂ, ਤਾਂ ਦੋਸਤੋ ਝੋਟੀ ਬੜੀ ਪਿਆਰੀ ਆ, ਗੱਭਣ ਆ।
ਹਾਂ ਹਾਂਜੀ ਹਾਂਜੀ, ਚੱਲ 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 ਮੁੜ ਕੇ।
ਚੱਲ ਇਹੋ ਹੀ ਆ ਵੀ ਜਿਹੜੇ ਦਿਨ 8 ਲੈ ਜੇ 7 ਲੈ ਜੇ, ਦਿਨ ਲੈਂਦੀ ਆ, ਪਰ ਮਿਲ ਗਿਫਟ ਜਾਣਾ, ਸਾਰੇ ਚੌਂ ਕੰਨੀਆਂ ਤੋਂ ਪੂਰੀ ਆ।
ਹਾਂਜੀ ਹਾਂਜੀ ਹਾਂਜੀ, ਪੂਰੀ ਦੇ ਕਿਤੇ ਆਂ ਦਿੰਦੇ ਆ।
ਵੇਖੋ ਐ ਸੂਸ ਆ ਬਿਲਕੁਲ ਕਸੀ ਸੂ ਤੇ ਟਾਇਰ ਕਸਮਾਂ ਲੇਵਾ, ਸੂ ਵੀ ਬਿਲਕੁਲ ਕਸੀ, ਤਾਂ ਬਿਲਕੁਲ ਪਿੰਡਾ ਤੁਸੀਂ ਵੇਖੋ ਸਿੰਗਲ ਹੱਡੀ ਦੇ ਵਿੱਚ।
ਹਾਂ ਆ ਹਾਂ, ਲੋਸ ਲੋਸ ਕਰਦੀ ਆ ਤੇ ਆ।
ਮੈਂ ਨਾ ਵੀ ਜਿਹੜਾ ਨਗ ਭਾਊ ਜੀ ਪਹਿਲੇ ਨੰਬਰ ਤੇ ਇਹਨੂੰ ਲਾਉਣਾ ਚਾਹੀਦਾ ਸੀ, ਅਖੀਰ ਤੇ ਲਾਤਾ ਆਪਾਂ।
ਇਹ ਗਿਫਟ ਹੀ ਆ ਨਾ,
ਓਏ ਕੀ ਚੱਕਰ, ਅਸੀਂ ਸਲਾਹ ਬਾਅਦ ਚ ਬਣਾਈ ਪਿੱਛੋਂ, ਹੁਣ ਵੀ ਇਹਨੂੰ ਨਾ ਨਹੀਂ, ਇਹ ਆਂਦਾ ਨਹੀਂ ਡੈਡੀ ਕੋਈ ਗੱਲ ਨਹੀਂ।
ਅੱਛਾ ਅੱਛਾ, ਹਾਂ ਨਹੀਂ ਨਹੀਂ ਚੰਗੀ ਆ
ਇਹ ਗਿਫਟ ਹੀ ਕਰਨ ਲੱਗੇ ਜੇ।
ਹਾਂਜੀ ਹਾਂਜੀ
ਝੋਟੀ, ਬਹੁਤ ਚੰਗੀ ਆ।
ਬਾਪੂ ਜੀ ਮੰਨਦਾ ਮੈਂ ਨਹੀਂ, ਵੇਖੀ
ਹਾਂਜੀ ਹਾਂ,
ਹਾਂ, ਜਦੋਂ ਇਹੋ ਜਿਹੀਆਂ ਕਰਮਾਂ ਵਾਲੀਆਂ ਪਾਲਣੀਆਂ ਪੈਣ ਨਾ ਭਾਊ ਜੀ, ਕੱਟੀਆਂ ਤਿਆਰ ਕਰਨੀਆਂ ਪੈਣ, ਉਸ ਬੰਦੇ ਨੂੰ ਪਤਾ ਵੀ ਇਹ ਕੱਟੀਆਂ ਕਿਹੜੇ ਭਾਅ ਪੈਂਦੀਆਂ ਨੇ।
ਜਾਊਗੀ।
ਇਹਦਾ ਕੋਈ ਰਾਜ ਸਿਆਂ ਲੱਖ ਨਹੀਂ, 90 ਨਹੀਂ, ਹਾਂ ਨਾ 85,000 ਦੀ ਦੇ ਦਾਂਗੇ।
ਹਾਂਜੀ ਆ
ਐ ਸਿਰਾ ਨੇ 85,000 ਰੁਪਿਆ,
ਆ
ਹਾਂ
ਸੂਈ ਸਵਾਈ ਦਵਾਂਗੇ ਲੱਖ ਤੋਂ ਬਾਹਰ।
ਹਾਂ 84।
85 ਚੋਂ ਵੀ ਇੱਕ ਡਾ ਦਿੰਨੇ ਆ, 84,000 ਚੋਂ ਕੋਈ ਛੋੜ ਛੱਪਾ ਜਾਂ ਘਰੇ ਆਏ ਦਾ, ਜਿਸ ਤਰ੍ਹਾਂ ਰੱਸਾ ਛਡਾਈ ਕੋਈ 5-400, ਕੋਈ ਗੱਲ ਹੀ ਨਹੀਂ ਕਰ ਦਾਂਗੇ।
ਹਾਂ ਹਾਂ ਬਿਲਕੁਲ ਬਿਲਕੁਲ,
ਇਹ ਤੇ ਆਂਦੇ ਹੁੰਦੇ ਜਿੱਦਣ ਸੂਪੀ ਫੇਰ ਲੱਖੋਂ ਘੱਟ ਨਹੀਂ,
ਨਹੀਂ ਚੰਗੀ ਝੋਟੀ।
ਬਿਲਕੁਲ ਜੀ।
ਫੇਰ ਤੇ ਤੁਹਾਡੇ ਸਾਹਮਣੇ 95 ਲੱਖ ਦੀ ਹੈਗੀ। ਅੱਜ ਜਿਹੜਾ ਭੈਣ ਭਰਾ ਖੜਦਾ ਉਹਨੂੰ ਕੋਈ ਜ਼ਿਆਦਾ ਨਹੀਂਗਾ ਤੇ 15-18 ਹਜ਼ਾਰ, ਕੋਈ 12-15 ਹਜ਼ਾਰ ਫਾਇਦਾ ਵਾ। ਤੇ ਦਿਨ
ਹਾਂ ਕਰਲਾਲ ਬੋਲ ਦਿਓ ਨੰਬਰ।
ਨੰਬਰ ਜ਼ਰੂਰ 98553 92767 ਵੀਰ ਜੀ, ਤੇ ਦੂਜਾ ਨੰਬਰ ਆਪਣਾ 76580 53927 ਸੰਧੂ ਸਾਹਿਬ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ,
ਬਾਕੀ ਭਾਊ ਜੀ ਫੋਨ ਫਾਨ ਦੋ ਦਿੱਤੇ, ਮੈਨੂੰ ਤਾਂ ਕੰਮ ਸੈੱਟ ਪੈਂਦਾ ਇਕੱਲੇ ਨਾਲ ਤੇ।
ਪਿਛਲੀ
ਮੈਂ ਨਾ
ਹਾਂ
ਦੀ ਇੱਕ ਦਿੱਤਾ ਸੀ ਤੇ ਮੈਂ ਨਾ ਚੁੱਪ ਹੀ ਕਰ ਜਾ, ਮਤਲਬ ਜਿਆਦੀ ਫੜ ਲਓ ਫੜ ਲਓ ਸੀ ਤੇ ਆ।
ਹਾਂ ਅੱਛਾ
ਤੇ ਚਲੋ ਮਹਾਰਾਜ ਦੋ ਹੁਣ ਤੇ ਥੋੜਾ ਜਿਹਾ ਕਈ ਵਾਰ ਬੰਦਾ ਰੋਟੀ ਰੋਟੀ ਖਾ ਲੈਂਦਾ।
ਨਾ
ਇੱਕ ਜਣਾ ਰੋਟੀ ਖਾਣ ਡਿਆ ਪੈਂਦਾ, ਇੱਕ ਫੋਨ ਤੇ ਲੱਗ ਪੈਂਦਾ।
ਹਾਂ ਹਾਂ ਬਿਲਕੁਲ,
ਤੇ ਆਪਾਂ ਰਾਜ ਸਿਆਂ ਜਾਣੀ ਕਿ ਮਾਲ ਪਿੱਛੇ ਵੀ ਫੜਿਆ ਵਾ, ਤੇ ਆਪਾਂ ਜਾਣੀ ਕਿ ਪਰਸੋਂ ਨਹੀਂ ਤੇ ਚੌਥ ਮੇਰਾ ਵੀਰ ਨਾ ਸਾਨੂੰ ਸਾਥ ਦੇਈ ਥੋੜਾ ਜਿਹਾ, ਨਹੀਂ ਸਹੀ ਗੱਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤਾਂ ਦੋਸਤੋ ਮਾਲ ਤਕਰੀਬਨ ਰੂਟੀਨ 'ਚ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਤੁਰਿਆ ਹੀ ਆਉਂਦਾ, ਵਿਕੀ ਜਾਂਦੇ ਪਸ਼ੂ, ਆਈ ਜਾਂਦੇ ਆ।
ਹਾਂਜੀ ਹਾਂਜੀ,
ਤੇ
ਆਪਾਂ ਵੀਰਾਂ ਨੂੰ ਚਲੋ ਪਤਾ ਹੀ ਆ ਕੀ ਚੱਕਰ ਆ, ਸਿੰਘਣੀ ਆਪਣੀ ਥੋੜੀ ਜਿਹੀ ਬਿਮਾਰ ਸ਼ਮਾਰ ਲੰਮੇ ਸਮੇਂ ਤੋਂ ਰਹਿੰਦੀ ਸੀ ਤੇ ਉਹਦਾ ਕਰਕੇ ਸਾਨੂੰ ਘਰੇ ਵੱਜਣਾ ਪੈਂਦਾ ਸੀ, ਤੇ ਫੇਰ ਵਿੱਚੋਂ 2 ਮਹੀਨੇ ਛੱਡਣ ਵਾਲੀ ਗੱਲ ਹੋ ਗਈ ਸੀ।
ਬਿਲਕੁਲ ਬਿਲਕੁਲ ਸਹੀ ਹੈ ਜੀ।
ਕਿਉਂ ਜਦੋਂ ਆਂਦੇ ਜੀ ਘਰੇ ਢਿੱਲਾ ਹੋਵੇ ਤੇ ਫਿਰ ਮਾਲ ਡੰਗਰ ਕਿੱਥੇ ਸੁੱਝਦਾ ਵਾ, ਫੇਰ ਵੀ ਚਲੋ ਮਾੜਾ ਚੰਗਾ ਦੰਦ ਜਿਹਾ ਅੜਾਈ ਗਏ ਆ।
ਨਹੀਂ ਜੀ ਨਹੀਂ, ਬਿਲਕੁਲ
ਹਾਂਜੀ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ ਫਿਲਹਾਲ ਅੱਜ ਇਹ ਨਗ ਸੀਗੇ ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਪਿੰਡ ਢੋਟੀਆਂ, ਤੇ ਢੋਟੀਆਂ ਪਿੰਡ ਦੋਸਤੋ ਨੇੜੇ ਸ਼ੇਰੋਂ ਤੋਂ ਵੀ ਬਿਲਕੁਲ ਕੋਈ 5 ਕਿਲੋਮੀਟਰ ਦੀ ਦੂਰੀ ਆ। ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਜਿਹੜਾ ਨੈਸ਼ਨਲ ਹਾਈਵੇ ਆ, ਤੇ ਚੜ੍ਹਦੇ ਪਾਸੇ ਵਾਲਾ ਪਿੰਡ ਆ 5 ਕਿਲੋਮੀਟਰ ਸ਼ੇਰੋਂ ਤੋਂ ਆ, ਤੇ 5 ਕਿਲੋਮੀਟਰ ਨੌਸ਼ਹਿਰੇ ਪੰਨੂਆਂ ਤੋਂ ਆ।
ਤਾਂ ਤਰਨਤਾਰਨ ਸਾਹਿਬ ਵੀ ਜੇਕਰ ਇੱਥੋਂ ਦੇਖੀਏ ਦੋਸਤੋ, ਤਾਂ ਸਾਰਾ ਮੈਨੂੰ ਲੱਗਦਾ ਵੀ ਕੋਈ 9-10 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਤੇ ਬਾਕੀ ਨੇੜੇ ਨੇੜੇ ਜਿਹੜੇ ਪਿੰਡ ਲੱਗਦੇ ਆ ਦੋਸਤੋ, ਉਹ ਵੀ ਸਾਰੇ ਵੀਰਾਂ ਨੂੰ ਪਤਾ, ਢੋਟੀਆਂ ਦੇ ਲੱਗਦੇ ਬਿਲਕੁਲ ਨਾਲ ਜਿਹੜੇ ਪਿੰਡ। ਤੇ ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਮਾਲ ਇਸੇ ਤਰ੍ਹਾਂ ਮੇਰੇ ਵੀਰੋ ਆਉਂਦਾ ਰਹਿੰਦਾ ਇਸ ਕਿੱਲੇ ਦੇ ਉੱਪਰ, ਆ ਕੇ ਆਪਦੀ ਚੋਬੋ ਪਸਮਾਵੋ, ਤਸੱਲੀ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।